ਤੁਸੀਂ ਉਹਨਾਂ ਦਾ ਨੰਗੇਜ ਕਹਿੰਦੇ ਆਪਣੀਆਂ ਚਾਦਰਾਂ ਲਾ ਕੇ
ਚਾਦਰਾਂ ਲਾ ਲਾ ਕੇ ਢੱਕਿਆ ਸੀ, ਨਗੇਨ ਕਰਕੇ ਘੁਮਾਈਆਂ ਗਈਆਂ ਬੀਬੀਆਂ।
ਅੱਛਾ।
ਬਹੁਤ ਕਸ਼ਟ ਝੱਲਿਆ ਕੌਮ ਨੇ। ਇਸ ਗੁੱਸੇ 'ਚ ਫਿਰ ਆ ਕੇ ਹਥਿਆਰ ਚੁੱਕੇ।
ਮਤਲਬ ਇੱਕ ਪੰਜ ਲੱਖ ਦਾ ਇਨਾਮੀ Bhai Ajeb Singh, ਉਹਦੀ ਜਗ੍ਹਾ ਇੱਕ ਨਿਰਦੋਸ਼ ਬੰਦਾ ਮਾਰ ਕੇ ਤੇ ਇਨਾਮ ਵੀ ਲੈ ਲਿਆ ਸਰਕਾਰ ਕੋਲੋਂ, ਸਿਰਫ ਆਪਣੀ ਐਫੀਸ਼ੀਐਂਸੀ ਦਿਖਾਉਣ ਲਈ। ਉਹਦੇ ਗਲ ਪਿਆ, ਉੱਥੇ ਝਗੜਾ ਹੋਇਆ, ਚਪੇੜਾਂ ਮਾਰੀਆਂ ਉਹਦੇ, ਭਈ ਅਸੀਂ ਬੜਾ ਤਗੜਾ ਖਾੜਕੂ ਮਾਰ ਦਿੱਤਾ। ਤੇ ਇਸ ਤਰ੍ਹਾਂ ਨਿਰਦੋਸ਼ ਲੋਕਾਂ ਨੂੰ ਜਿਹੜਾ ਉਹ ਕਤਲ ਕਰਦੇ ਰਹੇ। ਕਦੀ ਜੀ ਨਹੀਂ ਕੀਤਾ ਵੀ ਇੱਕ ਅੱਧਾ ਤੋੜਾ ਭਰ ਕੇ ਨੋਟਾਂ ਦਾ ਘਰ ਦੇ ਦਈਏ ਤੇ ਇਹ ਵੀ ਕਿਤੇ ਕੋਠੀ ਕਾਠੀ ਪਾ ਲੈਣ?
ਝੂਠ ਮਾਰਦੇ ਸਭ ਜੀ, ਇਹ ਕੋਈ ਲੁੱਟ ਮਾਰ ਨਹੀਂ ਕਰੀ ਸਿੰਘਾਂ ਨੇ।
ਓ ਜਿਉਂਦਾ ਰਹਿ ਯੋਧਿਆ। ਜਿਨ੍ਹਾਂ ਨੇ ਉਹਨਾਂ ਸ਼ਹੀਦ ਸਿੰਘਾਂ ਦੀਆਂ ਲਾਸ਼ਾਂ ਦੇ ਉੱਤੇ ਰਾਜ ਭਾਗ ਵੀ ਕੀਤੇ ਤੇ ਬੜੇ ਬੜੇ ਵੱਡੇ ਨਾਂ ਬਣਾ ਲਏ, ਉਹ ਕਦੀ ਬੌੜੇ ਨਹੀਂ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਮਾਨਸਾ ਜ਼ਿਲ੍ਹੇ ਦੇ ਪਿੰਡ ਮੰਡੇਰ ਦੇ ਵਿੱਚ, ਇੱਕ ਐਸੇ ਪਰਿਵਾਰ ਦੇ ਵਿੱਚ। ਹੁਣ ਤੱਕ ਤੁਸੀਂ ਸਾਨੂੰ ਪਿਛਲੇ ਕਈ ਸਾਲਾਂ ਤੋਂ ਉਹਨਾਂ ਪਰਿਵਾਰਾਂ 'ਚ ਜਾਂਦਿਆਂ ਵੇਖਿਆ ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਨੂੰ ਪੁਲਿਸ ਵਾਲਿਆਂ ਨੇ ਝੂਠੇ ਮੁਕਾਬਲਿਆਂ ਦੇ ਵਿੱਚ ਮਾਰ ਦਿੱਤਾ। ਅੱਜ ਅਸੀਂ ਇਸ ਪਰਿਵਾਰ ਦੇ ਵਿੱਚ ਪਹੁੰਚੇ ਹਾਂ। ਇਹਨਾਂ ਦਾ ਇੱਕ ਪਰਿਵਾਰਕ ਮੈਂਬਰ Bhai Ajeb Singh, ਜਿਹੜਾ ਕਿ ਉੱਨੀ ਸੌ ਚੁਰਾਸੀ ਤੋਂ ਲੈ ਕੇ ਤੇ ਹੁਣ ਤੱਕ ਇਸ ਸੰਘਰਸ਼ ਦੇ ਵਿੱਚ ਜਿਹੜਾ ਵਾ ਉਹ ਕਿਤੇ ਨਾ ਕਿਤੇ ਜੂਝਦਾ ਰਿਹਾ। ਉੱਨੀ ਸੌ ਤਰਿਆਨਵੇਂ ਦੇ ਵਿੱਚ, ਪੰਜ ਮਈ ਉੱਨੀ ਸੌ ਤਰਿਆਨਵੇਂ ਦੇ ਵਿੱਚ Bhai Ajeb Singh ਨੂੰ ਪੁਲਿਸ ਵੱਲੋਂ ਇੱਕ ਮੁਕਾਬਲੇ ਦੇ ਵਿੱਚ ਮਰਿਆ ਘੋਸ਼ਿਤ ਕਰ ਦਿੱਤਾ ਗਿਆ। ਉਹਦਾ ਪੰਜ ਲੱਖ ਦਾ ਇਨਾਮ ਵੀ ਲੈ ਲਿਆ ਗਿਆ। ਪਰ ਦੋ ਹਜ਼ਾਰ ਇੱਕ ਦੇ ਵਿੱਚ ਆ ਕੇ ਹਾਈ ਕੋਰਟ 'ਚ ਪੇਸ਼ ਹੋ ਕੇ ਤੇ ਉਸ ਨੇ ਆਪਣੇ ਜ਼ਿੰਦਾ ਹੋਣ ਦਾ ਸਬੂਤ ਦਿੱਤਾ। ਤੇ ਕਿਵੇਂ ਉਹ ਸੰਘਰਸ਼ 'ਚ ਵਿਚਰਿਆ, ਕੌਣ-ਕੌਣ ਉਹਦੇ ਉਸ ਸਮੇਂ ਦੇ ਸੰਗੀ ਸਾਥੀ ਸਨ ਤੇ ਕਿਸ ਤਰ੍ਹਾਂ ਦੇ ਯੋਧਿਆਂ ਦੇ ਵਿੱਚ ਵਿਚਰਿਆ, ਤੇ ਇਹ ਸਾਰੀ ਦਾਸਤਾਨ ਇੱਕ ਚੈਨਲ ਦੇ ਉੱਤੇ ਜਦੋਂ ਵੇਖਣ ਸੁਣਨ ਨੂੰ ਮਿਲੀ ਤੇ ਅਸੀਂ ਵੀ ਆਪਣੇ ਤਰੀਕੇ ਨਾਲ ਉਸ ਸੰਘਰਸ਼ ਦੀ ਗੱਲਬਾਤ ਕਰਨ ਲਈ Bhai Ajeb Singh ਦੇ ਘਰ ਪਹੁੰਚੇ ਹਾਂ। ਤੇ ਆਓ ਤੁਹਾਨੂੰ ਉਸ ਜਿੰਦਾ ਸ਼ਹੀਦ ਨੂੰ ਮਿਲਾਉਂਦੇ ਹਾਂ ਜਿਸ ਦਾ ਨਾਂ ਹੈ ਅਜੈਬ ਸਿੰਘ।
ਆਓ ਜੀ, ਫਿਰ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣੇ ਆ ਖਾੜਕੂ ਸੰਘਰਸ਼ ਦੇ ਉਸ ਜਿੰਦਾ ਸ਼ਹੀਦ ਦੀ, ਜਿਹਦਾ ਅਸੀਂ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ। ਉਹ ਜਿੰਦਾ ਸ਼ਹੀਦ ਜਿਹੜੀ ਇੱਕ ਵੱਖਰੀ ਮਿਸਾਲ ਹੈ, ਜਿਨ੍ਹਾਂ ਦਾ ਨਾਂ ਹੈ Bhai Ajeb Singh ਜੀ ਔਰ ਸਨ ਆਫ ਮੋਦਨ ਸਿੰਘ, ਪਿੰਡ ਮੰਡੇਰ, ਜ਼ਿਲ੍ਹਾ ਮਾਨਸਾ। ਇਸ ਵਕਤ ਉਮਰ ਇਹਨਾਂ ਦੀ ਲਗਭਗ ਸੱਤਰ ਕੁ ਸਾਲ ਹੈ ਤੇ ਉੱਨੀ ਸੌ ਚੁਰਾਸੀ ਦੇ ਇਹ ਇਸ ਸੰਘਰਸ਼ ਦੇ ਨਾਲ ਜੁੜ ਗਏ ਸਨ। ਤੇ ਕੀ ਕੁਝ ਹੋਇਆ ਇਹਨਾਂ ਦੇ ਨਾਲ, ਕੀ ਕੁਝ ਹੋਇਆ ਬੀਤਿਆ, ਕੀ ਕੁਝ ਉਸ ਸੰਘਰਸ਼ 'ਚ ਵੇਖਿਆ, ਕਿਹੜੇ ਕਿਹੜੇ ਸਿੰਘਾਂ ਦੇ ਨਾਲ ਵਿਚਰੇ, ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਆਓ ਤੁਹਾਨੂੰ ਮਿਲਾਉਂਦੇ ਹਾਂ ਜੀ Bhai Ajeb Singh ਜੀ ਨਾਲ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਮੈਂ ਜਿਵੇਂ ਆਪਣੇ ਦਰਸ਼ਕਾਂ ਨੂੰ ਪਹਿਲਾਂ ਦੱਸਿਆ ਕਿ ਤੁਹਾਨੂੰ ਅਸੀਂ ਜਿੰਦਾ ਸ਼ਹੀਦ ਕਹਿ ਰਹੇ ਹਾਂ ਕਿ ਪੁਲਿਸ ਨੇ ਉੱਨੀ ਸੌ ਤਰਿਆਨਵੇਂ ਦੇ ਵਿੱਚ ਤੁਹਾਨੂੰ ਇੱਕ ਮੁਕਾਬਲੇ 'ਚ ਮਰਿਆ ਘੋਸ਼ਿਤ ਕਰਤਾ ਵੀ ਅਜੈਬ ਸਿੰਘ ਅਸੀਂ ਮਾਰਤਾ ਇੱਕ ਮੁਕਾਬਲੇ 'ਚ।
ਹਾਂਜੀ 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 ਹਾਂਜੀ
ਤੇ ਕਿਵੇਂ ਪਹਿਲਾਂ, ਚਲੋ ਉਹ ਗੱਲ ਵੀ ਆਪਾਂ ਕਰਾਂਗੇ, ਤੇ ਕਦੋਂ ਤੁਸੀਂ ਇਸ ਮੂਵਮੈਂਟ ਦੇ ਵਿੱਚ ਆ ਗਏ? ਵੀ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਪਤਾ ਲੱਗਾ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਤੁਹਾਡੇ ਘਰ ਆਉਣਾ ਜਾਣਾ ਸੀ?
ਹਾਂਜੀ।
ਅੱਛਾ
ਸੰਤ ਆਉਂਦੇ ਜਾਂਦੇ ਸੀ ਇਸੇ ਘਰ 'ਚ।
ਅੱਛਾ, ਐਸੇ ਘਰ ਦੇ ਵਿੱਚ ਹੀ? ਅੱਛਾ
ਸੰਤਾਂ ਨਾਲ ਗੱਲਬਾਤ ਹੋਣ ਕਰਕੇ ਸੰਤ ਕਹਿੰਦੇ ਉੱਥੇ ਆਪੇ ਅੰਮ੍ਰਿਤਸਰ, ਫਿਰ ਅੰਮ੍ਰਿਤਸਰ ਵਗ ਗਏ, ਫਿਰ ਮੂਵਮੈਂਟ ਨਾਲ ਜੁੜ ਗਏ, ਬਸ ਫਿਰ ਸੰਘਰਸ਼ ਲੜਦੇ ਰਹੇ।
ਅੱਛਾ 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 ਜੀ। ਇਹ ਸੰਤ ਕਦੋਂ ਆਏ ਸਨ? ਇੱਕ ਪਤਾ ਲੱਗਾ ਇੱਕ ਚੰਦੋ ਕਲਾਂ ਕਾਂਡ।
ਹਾਂ, ਚੰਦੋ ਕਲਾਂ ਕਾਂਡ ਹੋਇਆ ਸੀ ਜਦੋਂ ਪੋਥੀਆਂ ਜਲਾਈਆਂ ਨੇ, ਉਦੋਂ ਸੰਤ ਉਰੇ ਆਏ ਸੀ ਸਾਡੇ ਕੋਲੇ ਸੰਨ ਉੱਨੀ ਸੌ ਤਰਾਸੀ 'ਚ।
ਹਾਂਜੀ, ਇਹ ਤਿਰਾਸੀ ਚ ਹੋਇਆ ਸੀਗਾ।
ਹਾਂਜੀ ਹਾਂਜੀ।
ਇੱਕ ਗੱਲ ਮੈਂ ਆਪਣੇ ਦਰਸ਼ਕਾਂ ਦੇ ਨਾਲ ਕਲੀਅਰ ਕਰਦਾ ਜਾਵਾਂ ਕਿ ਚੰਦੋ ਕਲਾਂ ਇੱਕ ਐਸਾ ਕਾਂਡ ਹੋਇਆ ਸੀਗਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਸਮੇਂ ਦੇ ਵਿੱਚ ਕਿ ਜਿੱਥੇ ਪੁਲਿਸ ਵੱਲੋਂ ਸੰਤਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉੱਥੇ ਕਾਫੀ ਮਤਲਬ ਸੰਘਰਸ਼ ਹੋਇਆ ਤੇ ਬਹੁਤ ਸਾਰੇ ਮਹਾਰਾਜ ਦੇ ਸਰੂਪ ਜਿਹੜੇ ਸੀਗੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅਗਨ ਭੇਟ ਕਰ ਦਿੱਤੇ ਗਏ ਸਨ। ਤੇ ਡੀ ਆਰ ਭੱਟੀ ਨਾਂ ਦਾ ਇੱਕ ਉਸ ਸਮੇਂ ਦਾ ਪੁਲਿਸ ਅਧਿਕਾਰੀ ਜਿਹੜਾ ਉਸ ਸਾਰੀ ਕਾਰਵਾਈ ਦੀ ਅਗਵਾਈ ਕਰ ਰਿਹਾ ਸੀਗਾ। ਤੇ ਇਹ ਗੱਲ ਜਿਹੜੇ ਪੁਰਾਣੇ ਜਿਹੜੇ ਇਸ ਸੰਘਰਸ਼ ਨਾਲ ਜੁੜੇ ਲੋਕ ਨੇ ਉਹਨਾਂ ਨੂੰ ਪਤਾ ਚੰਦੋ ਕਲਾਂ ਕਾਂਡ ਦੀ। ਔਰ ਇਹ ਬੜੀ ਵੱਡੀ ਗੱਲ ਆ ਕਿ ਉਸ ਕਾਂਡ ਤੋਂ ਜਦੋਂ ਉੱਥੋਂ ਸੰਤ ਨਿਕਲੇ, ਉਹ ਫਿਰ ਸਿੱਧੇ ਤੁਹਾਡੇ ਘਰ ਹੀ ਆਏ।
ਸਾਰੇ ਆਪਣੇ ਘਰ ਹੀ ਆਏ ਸੀ।
ਅੱਛਾ ਜੀ।
ਹਾਂਜੀ
ਤੇ ਤੁਹਾਡੇ ਪਿਤਾ ਜੀ ਸਰਦਾਰ ਮੋਦਨ ਸਿੰਘ ਜੀ ਕਹਿੰਦੇ ਵੀ ਬੜੇ ਨੇੜੇ ਸੀਗੇ ਸੰਤਾਂ ਦੇ।
ਹਾਂਜੀ ਹਾਂਜੀ,
ਠੀਕ ਹੈ।
ਨੇੜੇ ਸੀ, ਵਧੀਆ।
ਅੱਛਾ, ਤੇ ਉਸ ਤੋਂ ਬਾਅਦ ਫਿਰ ਤੁਸੀਂ ਸੰਤਾਂ ਨੂੰ ਮਿਲਣ ਗਏ ਦਰਬਾਰ ਸਾਹਿਬ?
ਹਾਂਜੀ, ਗਏ, ਉਦੋਂ ਬਾਅਦ ਕਈ ਵਾਰੀ ਗਏ।
ਫਿਰ ਕੀ ਉਹਨਾਂ ਦੇ ਨਾਲ ਅ, ਮਤਲਬ ਹੋਈ ਕੋਈ ਕੋਈ ਗੱਲਬਾਤ ਹੋਈ ਜਾਂ ਉਹਨਾਂ ਨੇ ਕਿਹਾ ਵੀ ਸੇਵਾ?
ਗੱਲਬਾਤ ਹੋਈ ਵੀ ਸੇਵਾ ਕਰੋ ਕੌਮ ਦੀ, ਸੰਘਰਸ਼ ਨਾਲ ਜੁੜੋ।
ਅੱਛਾ। ਅੱਛਾ, ਇਹ ਉਹਨਾਂ ਨੇ ਕਿਹਾ।
ਹਾਂਜੀ, ਅਸੀਂ ਜੁੜ ਗਏ ਜੀ ਬਸ ਸੰਘਰਸ਼ ਨਾਲ ਉੱਦੇ ਤੋਂ।
ਉੱਥੋਂ ਫਿਰ ਤੁਸੀਂ ਮੁੜ ਕੇ ਪਤਾ ਲੱਗਾ ਵੀ ਤੁਸੀਂ ਅ, ਡਰਾਈਵਰੀ ਕਰਦੇ ਸੀ, ਉੜੀਸਾ ਚਲੇ ਗਏ?
ਹਾਂ, ਫਿਰ ਉੜੀਸਾ ਚਲੇ ਗਏ।
ਅੱਛਾ।
ਫਿਰ ਉੱਥੇ ਪੰਜ ਸੱਤ ਸਾਲ ਡਰਾਈਵਰੀ ਕਰੀ।
ਅੱਛਾ, ਜਦੋਂ ਫਿਰ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਦੋਂ ਤੁਸੀਂ ਉੜੀਸਾ ਸੀ ਕਿ ਕਲਕੱਤੇ ਸੀ?
ਉੜੀਸਾ ਉੜੀਸਾ ਸੀ, ਫਿਰ ਆ ਗਏ ਸੀ ਉੜੀਸਾ ਚੋਂ।
ਅੱਛਾ।
ਹਾਂਜੀ, ਤੇ ਦਰਬਾਰ ਸਾਹਿਬ ਚ ਆ ਗਏ।
ਅੱਛਾ ਜੀ।
ਹਾਂਜੀ।
ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਜਦੋਂ ਉਹ ਫਿਰ ਤੁਸੀਂ ਇੱਥੇ ਪੰਜਾਬ ਆ ਗਏ?
ਹਾਂਜੀ, ਬਾਅਦ। ਹਾਂਜੀ ਹਾਂਜੀ, ਪੰਜਾਬ ਆ ਗਏ।
ਅੱਛਾ, ਉਸ ਤੋਂ ਬਾਅਦ ਜਦੋਂ ਇੰਦਰਾ ਗਾਂਧੀ ਦਾ ਕ- ਹੋਇਆ ਵਾ ਕਤਲ ਹੋਇਆ ਵਾ, ਇੰਦਰਾ ਗਾਂਧੀ ਨੂੰ ਮਾਰ ਦਿੱਤਾ ਗਿਆ ਜਦੋਂ, ਉਦੋਂ ਤੁਸੀਂ ਕਿੱਥੇ ਸੀ ਜਦੋਂ ਦੰਗੇ ਹੋਏ ਆ?
ਹਾਂਜੀ ਹਾਂਜੀ ਹਾਂਜੀ। ਉੜੀਸਾ ਸੀ ਜੀ।
ਉੜੀਸਾ ਕੇ ਕਲਕੱਤੇ ਕਹਿ ਰਹੇ ਸੀਗੇ?
ਕਲਕੱਤੇ ਜੀ, ਹਾਂ, ਬਸ ਤੁਹਾਡੀ ਸਾਰੇ ਉਹ ਲਾਈਨ 'ਤੇ ਚੱਲਦੇ ਸੀ।
ਅ, ਇੱਕ ਗੱਲ ਮੈਂ ਆਪਣੇ ਦਰਸ਼ਕਾਂ ਦੇ ਨਾਲ ਕਲੀਅਰ ਕਰਦਾ ਜਾਵਾਂ ਕਿ ਅ, Bhai Ajeb Singh ਸ- ਅ, ਕੁਛ ਉਮਰ ਦਾ ਤਕਾਜ਼ਾ ਹੈ ਤੇ ਕੁਛ ਇੰਟੈਰੋਗੇਟ ਇੰਨੇ ਜ਼ਿਆਦਾ ਹੋਏ ਨੇ, ਇਹਨਾਂ ਤੇ ਤਸ਼ੱਦਦ ਇੰਨਾ ਜ਼ਿਆਦਾ ਹੋਇਆ ਹੈ ਕਿ ਹੁਣ ਇਹਨਾਂ ਦੀ ਯਾਦਾਸ਼ਤ ਜਿਹੜੀ ਹੈ ਉਹ ਕਮਜ਼ੋਰ ਹੈ। ਕੁਛ ਗੱਲਾਂ ਇਹਨਾਂ ਨੂੰ ਯਾਦ ਕਰਾਉਣੀਆਂ ਪੈਂਦੀਆਂ ਨੇ ਜਿਹੜੀਆਂ ਕਿ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਅ, ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਅੱਛਾ, ਜਦੋਂ ਅ, ਉਹ ਦੰਗੇ ਹੋਏ ਸੀ ਉਦੋਂ ਤੁਸੀਂ ਕਲਕੱਤੇ ਸੀ?
ਕਲਕੱਤੇ ਸੀ, ਹਾਂਜੀ।
ਕਲਕੱਤੇ ਕੀ ਵੇਖਿਆ ਫਿਰ, ਕੀ ਕੁਝ ਭਾਣਾ ਵਾਪਰਿਆ ਉੱਥੇ?
ਕਲਕੱਤੇ ਬਹੁਤ ਤਸ਼ੱਦਦ ਹੋਇਆ ਜੀ ਕੌਮ 'ਤੇ।
ਅੱਛਾ।
ਬੀਬੀਆਂ ਦੀ ਬੇਪਤੀ ਹੋਈ।
ਅੱਛਾ।
ਸਾਰੇ ਮਤਲਬ ਨਗੇਨ ਕਰਕੇ ਘੁਮਾਈਆਂ ਗਈਆਂ ਬੀਬੀਆਂ।
ਅੱਛਾ।
ਬਹੁਤ ਕਸ਼ਟ ਝੱਲਿਆ ਕੌਮ ਨੇ।
ਇਹ ਤੁਸੀਂ ਉੱਥੇ ਵੇਖਿਆ ਆਪ?
ਵੇਖਿਆ ਪੱਖੀ, ਹਾਂਜੀ।
ਫਿਰ ਤੁਸੀਂ ਮਦਦ ਵੀ ਕਰਨ ਦੀ ਕੋਸ਼ਿਸ਼ ਕੀਤੀ ਵੀ?
ਹਾਂ, ਮਦਦ ਕਰੀ ਬੀਬੀਆਂ ਦੀ ਜੀ, ਉਹਨਾਂ ਨੂੰ ਘਰੇ ਲ- ਲਿਆਂਦੀਆਂ, ਉਹ ਕ- ਕ- ਗੁਰਦੁਆਰੇ ਰੱਖੀਆਂ।
ਕਿੱਦਾਂ? ਅੱਛਾ।
ਫਿਰ ਆਪਾਂ ਉਹਦੇ ਘਰਾਂ ਛੱਡ ਕੇ।
ਤੁਸੀਂ ਉਹਨਾਂ ਦਾ ਨੰਗੇਜ ਕਹਿੰਦੇ ਆਪਣੀਆਂ ਚਾਦਰਾਂ ਲਾਹ ਕੇ,
ਚਾਦਰਾਂ ਲਾ ਲਾ ਕੇ ਢੱਕਿਆ, ਹਾਂਜੀ।
ਇਹ ਇਹ ਕਲਕੱਤੇ ਦੇ ਵਿੱਚ ਵਾਪਰਿਆ ਏ ਤੇ ਤੁਸੀਂ ਆਪਣੇ ਤੇੜ ਦੀਆਂ ਚਾਦਰਾਂ ਲਾਹ ਕੇ ਉਹਨਾਂ ਦੇ ਨੰਗੇਜ ਢੱਕ ਕੇ ਉਹਨਾਂ ਨੂੰ ਗੁਰਦੁਆਰੇ ਲੈ ਗਏ?
ਵਾਪਰਿਆ। ਹਾਂਜੀ ਗੁਰਦੁਆਰੇ ਲੈ ਗਏ, ਹਾਂਜੀ।
ਅੱਛਾ।
ਉੱਥੇ ਲੰਗਰ ਪਾਣੀ ਛਕਾਇਆ, ਚਾਹ ਪਾਣੀ ਛਕਾਇਆ।
ਅੱਛਾ।
ਫਿਰ ਉਹ ਡੱਡੀ ਘਰੇ ਛੱਡ ਕੇ ਆਏ ਉਹਨਾਂ ਦੇ।
ਠੀਕ ਹੈ।
ਹਾਂਜੀ।
ਫਿਰ ਵੇਖੋ, ਇੱਕ ਦਰਬਾਰ ਸਾਹਿਬ ਤੇ ਹਮਲਾ ਤੇ ਦੂਜਾ ਅ, ਇਹ ਦੰਗੇ ਜਿਹੜੇ ਹੋਏ ਨੇ, ਨਸਲ ਕੁਸ਼ੀ ਕਹੀਏ, ਦੰਗੇ ਨਾ ਕਹੀਏ, ਨਸਲ ਕੁਸ਼ੀ ਕਰਨ ਦੀ ਕੋਈ ਬੀਬੀਆਂ ਦੀ ਬੇਪਤੀ ਕੀਤੀ ਹੈ, ਸਾਰਾ ਕੁਝ ਤੁਸੀਂ ਅੱਖੀਂ ਵੇਖਿਆ?
ਹਾਂਜੀ। ਨਸਲ ਕੁਸ਼ੀ, ਹਾਂਜੀ। ਹਾਂਜੀ, ਇਸੇ ਗੁੱਸੇ 'ਚ ਫਿਰ ਆ ਕੇ ਹਥਿਆਰ ਚੁੱਕੇ।
ਠੀਕ ਠੀਕ। ਕਿਹੜੇ ਕਿਹੜੇ ਅ, ਉਸ ਸੰਘਰਸ਼ ਦੇ ਵੱਡੇ ਸਿੰਘ ਸੀਗੇ ਨਾਲ ਜਿਹੜੇ ਤੁਹਾਡੇ ਰਹੇ ਨੇ?
ਵੱਡੇ ਜੀ ਗੁਰਜੰਟ ਸਿੰਘ ਰਾਜਸਥਾਨੀ, ਤੂਫਾਨ।
ਹਾਂਜੀ। ਅੱਛਾ, ਜੁਗਰਾਜ ਸਿੰਘ ਤੂਫਾਨ ਸਿੰਘ।
ਹਾਂਜੀ, ਸੁਖਦੇਵ ਬੱਬਰ, ਕੁਲਦੀਪ ਮੁੱਛਲ, ਜਰਨੈਲ ਸਤਰਾਣਾ, ਬਹੁਤ ਤਕੜੇ ਤਕੜੇ ਸਿੰਘ ਰਹੇ ਨੇ ਜੀ।
ਠੀਕ ਹੈ। ਅੱਛਾ ਜੀ। ਸੁਖਦੇਵ ਸਿੰਘ ਬੱਬਰ ਉਹ ਵੀ ਨਾਲ?
ਹਾਂਜੀ ਹਾਂਜੀ ਹਾਂਜੀ।
ਤੇ ਅ, ਭਾਈ ਨਛੱਤਰ ਸਿੰਘ ਰੋਡੇ?
ਉਹ ਵੀ ਨਾਲ ਸੀ ਜੀ।
ਅੱਛਾ।
ਹਾਂਜੀ, ਦਲਜੀਤ ਸਿੰਘ ਬਿੱਟੂ, ਉਹ ਵੀ ਨਾਲ ਸੀ।
ਵਾਹ ਵਾਹ, ਮਤਲਬ ਤੁਸੀਂ ਤੇ ਇਸ ਸੰਘਰਸ਼ ਦੇ ਜਿਹੜੇ ਬੜੇ ਬੜੇ ਵੱਡੇ ਥੰਮ ਰਹੇ ਨੇ, ਬੜੇ ਬੜੇ ਵੱਡੇ ਨਾਂ, ਤੁਸੀਂ ਉਹਨਾਂ ਦੇ ਨਾਲ ਵਿਚਰਦੇ ਰਹੇ ਹੋ।
ਹਾਂਜੀ ਹਾਂ, ਵਿਚਰਦੇ ਰਹੇ ਉਹਨਾਂ ਨਾਲ ਜੀ। ਹਾਂਜੀ ਹਾਂਜੀ।
ਅੱਛਾ, ਤੁਹਾਡਾ ਵੈਸੇ ਮੂਵਮੈਂਟ ਦੇ ਵਿੱਚ ਮੇਨ ਕੰਮ ਕੀ ਹੁੰਦਾ ਸੀਗਾ?
ਮੇਨ ਮੇਨ ਕੰਮ ਸਾਡੀ ਹਥਿਆਰ ਸਪਲਾਈ ਕਰਨੇ ਜੀ ਸਿੰਘਾਂ ਨੂੰ।
ਭਈ ਸੁਨਾਹ ਪਤਾ ਦੇਣਾ ਜਾਂ ਕੁਛ? ਅੱਛਾ ਅੱਛਾ, ਉਹ ਫਿਰ ਕਿੱਦਾਂ ਲੈ ਕੇ ਜਾਂਦੇ ਸੀਗੇ ਤੁਸੀਂ ਉਸ ਸਮੇਂ?
ਲੁਕੋ ਛੁਪੋ ਕੇ ਲਿਜਾਂਦੇ ਸੀ ਜੀ।
ਅੱਛਾ
ਕਦੇ ਦੋ ਸਾਲਟਾਂ ਲੈ ਕੇ, ਕਦੇ ਤਿੰਨ ਲੈ ਕੇ ਬੁੱਕਲ ਮਾਰ ਕੇ ਆਏ ਦੇ ਆਉਂਦੇ ਸਿੰਘਾਂ ਨੂੰ ਗਾਹਾਂ।
ਅੱਛਾ, ਇੱਦਾਂ ਬੱਸੇ ਚੜ੍ਹ ਜਾਣਾ ਤੇ ਉਹ ਰਸਤੇ ਵਿੱਚ ਨਾਕੇ ਲੱਗੇ ਹੁੰਦੇ ਆ ਕਿਸੇ ਵੇਲੇ ਪੁਲਿਸ ਚੱਕ?
ਬੱਸ ਚੜ੍ਹ ਜਾਂਦੀ ਹੈ ਜੀ। ਟੈਚੀ ਟੂਚੀ 'ਚ ਬਸ ਟੈਚੀ ਟੂਚੀ 'ਚ ਲੈ ਜਾਂਦੇ ਪਾ ਕੇ, ਕਦੇ ਫੜੇ ਨਹੀਂ ਗਏ ਸੀ।
ਅੱਛਾ,
ਹਾਂਜੀ।
ਮਤਲਬ ਦਲੇਰੀ ਪੂਰੀ ਸੀਗੀ, ਡਰ ਡੁਰ ਨਹੀਂ ਸੀ ਆਉਂਦਾ?
ਨਾ ਜੀ, ਡਰ ਤਾਂ ਉਦੋਂ ਐ ਸੀ ਵੀ ਕੌਮ ਦੇ ਲੇਖੇ ਲਾ ਦਿਆਂਗੇ ਜ਼ਿੰਦਗੀ।
ਭਾਈ ਨਛੱਤਰ ਸਿੰਘ ਰੋਡੇ ਜਿਹੜੇ ਨੇ, ਇਹ ਵੀ ਤੁਹਾਡੇ ਨਾਲ ਤੁਸੀਂ ਇਕੱਠੇ ਟਰੱਕ ਡਰਾਈਵਰੀ ਕਰਦੇ ਰਹੇ ਹੋ?
ਇਕੱਠੇ ਡਰਾਈਵਰੀ ਕਰਦੇ ਰਹੇ।
ਅੱਛਾ,
ਹਾਂਜੀ, ਸਾਡੇ ਨਾਲ ਰਹੇ ਨੇ।
ਏਡੇ ਏਡੇ ਵੱਡੇ ਸਿੰਘਾਂ ਦੇ ਨਾਲ ਤੁਸੀਂ ਵਿਚਰੇ ਹੋ ਤੇ ਗੁਰਜੰਟ ਸਿੰਘ ਰਾਜਸਥਾਨੀ, ਜੁਗਰਾਜ ਸਿੰਘ ਤੂਫਾਨ ਉਹ ਗੁਰਦਾਸਪੁਰ ਜ਼ਿਲ੍ਹੇ ਦਾ ਸੀਗਾ ਤੇ ਉਹ ਫਿਰ ਇੱਥੇ ਆ ਕੇ ਰਹਿੰਦਾ ਰਿਹਾ ਤੁਹਾਡੇ ਕੋਲ?
ਹਾਂਜੀ ਹਾਂਜੀ। ਆ ਇੱਥੇ ਆ ਕੇ ਰਹਿੰਦਾ ਰਿਹਾ ਜੀ ਮਹੀਨਾ ਮਹੀਨਾ ਮੇਰੇ ਕੋਲ।
ਅੱਛਾ, ਐਸੇ ਘਰ 'ਚ।
ਹਾਂਜੀ, ਇਸੇ ਘਰ 'ਚ।
ਅੱਛਾ, ਸਾਨੂੰ ਪਤਾ ਲੱਗਾ ਵੀ ਭਾਈ ਸੁਰਿੰਦਰ ਸਿੰਘ ਸੋਢੀ, ਸੰਤਾਂ ਦਾ ਰਾਈਟ ਹੈਂਡ ਉਹਨਾਂ ਨੂੰ ਕਿਹਾ ਜਾਂਦਾ ਸੀਗਾ, ਉਹ ਵੀ ਇੱਥੇ ਤੁਹਾਡੇ ਕੋਲ ਆਏ।
ਉਹ ਵੀ ਆ ਕੇ ਗਿਆ। ਹਾਂਜੀ, ਉਹ ਵੀ ਆ ਕੇ ਗਿਆ ਜੀ।
ਮੈਂ ਤੇ ਸਮਝਦਾ ਤੁਹਾਡਾ ਤੇ ਘਰ ਹੀ ਬੜਾ ਤਗੜਾ ਇਤਿਹਾਸ ਇਕੱਠਾ ਕਰੀ ਬੈਠਾ ਮੂਵਮੈਂਟ ਦਾ।
ਹਾਂਜੀ, ਬਹੁਤ ਵੱਡਾ ਜੀ।
ਜਦੋਂ ਪਚਾਨਵੇਂ ਤੱਕ ਤੇ ਜਿਹੜੀ ਆ ਮੂਵਮੈਂਟ ਲਗਭਗ ਖਤਮ ਹੋ ਗਈ ਸੀ, ਬਹੁਤ ਸਾਰੇ ਸਿੰਘ ਫੜ ਕੇ ਤੁਹਾਡੇ ਨਾਲ ਦੇ, ਜਿਸ ਤਰ੍ਹਾਂ ਭਾਈ ਜਰਨੈਲ ਸਿੰਘ ਸ਼ਤਰਾਣਾ ਸੀ, ਭਾਈ ਗੁਰਜੰਟ ਸਿੰਘ ਰਾਜਸਥਾਨੀ, ਜੁਗਰਾਜ ਸਿੰਘ ਤੂਫਾਨ, ਭਾਈ ਸੁਖਦੇਵ ਸਿੰਘ ਬੱਬਰ, ਸਾਰੇ ਸ਼ਹੀਦ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਫਿਰ ਉਦੋਂ ਬਾਹਰ ਹੀ ਰਹੇ ਪੰਜਾਬ ਤੋਂ, ਉੜੀਸਾ 'ਚ?
ਬਾਹਰ ਰਹੇ ਜੀ ਉੜੀਸਾ 'ਚ। ਹਾਂਜੀ
ਉੱਥੇ ਫਿਰ ਤੁਸੀਂ ਆਪਣਾ ਨਾਂ ਨੂੰ ਬਦਲਿਆ ਸੀ ਕੋਈ?
ਹਾਂਜੀ, ਨਾਂ ਬਦਲ ਕੇ ਰਹਿੰਦੇ ਰਹੇ, ਟਰੱਕ ਚਲਾਉਂਦੇ ਰਹੇ।
ਅੱਛਾ, ਵੀ ਆਮ ਕਿਸੇ ਨੂੰ ਨਹੀਂ ਸੀ ਪਤਾ ਵੀ ਇਹ ਅਜੈਬ ਸਿੰਘ ਮਤਲਬ ਇੱਕ ਉੱਘਾ ਖਾੜਕੂ ਆ।
ਨਾ ਕਿਸ ਕਿਸ ਕਿਸੇ ਨੂੰ ਨਹੀਂ ਪਤਾ ਸੀ।
ਅੱਛਾ,
ਹਾਂਜੀ
ਤੇ ਜਦੋਂ ਇਹ ਖਬਰ ਆਈ ਉੱਨੀ ਸੌ ਤਰਿਆਨਵੇਂ ਦੇ ਵਿੱਚ, ਇਹ ਖਬਰ ਆ ਗਈ ਅਖਬਾਰ ਦੇ ਵਿੱਚ ਵੀ ਅਸੀਂ ਅਜੈਬ ਸਿੰਘ ਨੂੰ ਇੱਕ ਪੁਲਿਸ ਮੁਕਾਬਲੇ 'ਚ ਮਾਰਤਾ, ਵੱਡੀ ਹੈਡਲਾਈਨ ਹੈ ਅਖਬਾਰ ਦੇ ਵਿੱਚ, ਉਹ ਵੀ ਅਸੀਂ ਵੇਖੀ ਆ।
ਹਾਂਜੀ ਹਾਂਜੀ। ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਾ ਉੱਥੇ? ਕਿਤੇ ਤੁਸੀਂ ਅਖਬਾਰ ਪੜ੍ਹੀ ਜਾਂ ਕਿਸੇ ਨੇ ਫੋਨ ਕੀ?
ਅਖਬਾਰ ਪੜ੍ਹ ਕੇ ਪਤਾ ਲੱਗਿਆ। ਅਖ- ਉੱਥੇ ਜਾਂਦੀ ਸੀ, ਹਾਂਜੀ, ਹੋਟਲਾਂ 'ਤੇ ਜਾਂਦੀਆਂ ਸੀ।
ਅੱਛਾ, ਅਖਬਾਰ ਪੰਜਾਬ ਦੀ ਉੱਥੇ ਆਉਂਦੀ ਸੀ? ਅੱਛਾ
ਉਹ ਪੜ੍ਹੀ ਪੰਜ ਸੱਤ ਦਿਨਾਂ ਬਾਅਦ, ਫੇਰ ਪਤਾ ਲੱਗਿਆ।
ਅੱਛਾ, ਤੇ ਤੁਸੀਂ ਵੇਖ ਕੇ ਤੇ ਚੁੱਪ ਕਰਕੇ ਦੱਸਿਆ ਦੁੱਸਿਆ ਨਹੀਂ ਕਿਸੇ ਨੂੰ ਵੀ ਇਹ ਤੇ ਮੇਰੀ ਖਬਰ ਹੀ ਲੱਗ ਗਈ?
ਚੁੱਪ ਕਰ ਗਏ, ਚੁੱਪ ਕਰ ਗਏ ਜੀ ਬਸ, ਵੀ ਟਾਈਮ ਪਾਸ ਕਰਨਾ ਆਪਾਂ ਕਰ ਲਓ।
ਅੱਛਾ, ਤੇ ਉਦਾਂ ਲੱਗਾ ਵੀ ਚਲੋ ਹੁਣ ਘਰਦਿਆਂ ਨੂੰ ਵੀ ਟੈਨਸ਼ਨ ਮੁੱਕ ਗਈ ਹੋਣੀ ਆ ਵੀ ਚਲੋ ਮਾਰਤਾ ਤੇ ਠੀਕ ਆ ਕਾਗਜ਼ਾਂ 'ਚ, ਹੁਣ ਰਹਿਣ ਦੋ ਗੁਪਤੀ।
ਹਾਂ ਹਾਂ, ਮੁੱਕ ਗਈ ਵੀ ਟੈਨਸ਼ਨ ਸਭ। ਹਾਂਜੀ, ਗੁਪਤ ਹੀ ਰਹਿਣ ਦੇ।
ਤੇ ਪਰਿਵਾਰ ਨੂੰ ਫਿਰ ਕਿੰਨੇ ਕੁ ਚਿਰ ਬਾਅਦ ਇੱਕ ਵਾਰੀ ਤੇ ਪਰਿਵਾਰ ਨੂੰ ਵੀ ਲੱਗਾ ਹੋਣਾ ਵੀ ਸਾਡਾ ਬੰਦਾ ਮਾਰ ਦਿੱਤਾ ਪੁਲਿਸ ਨੇ?
ਹਾਂ, ਬਾਅਦ ਚ ਪਤਾ ਲੱਗਿਆ ਜੀ, ਮਹੀਨੇ ਬਾਅਦ।
ਅੱਛਾ, ਫਿਰ ਉਹ ਕਿਤਨਾ ਪਤਾ ਲੱਗ ਗਿਆ ਇਹਨਾਂ ਨੂੰ?
ਹਾਂਜੀ।
ਕੋਈ ਤੁਹਾਡਾ ਸੁਣਾ ਪਤਾ?
ਇਹ- ਇਹਨਾਂ ਨੂੰ ਵੀ ਅਖਬਾਰ ਤੋਂ ਹੀ ਪਤਾ ਲੱਗਿਆ ਜੀ।
ਨਹੀਂ ਨਹੀਂ, ਇਹਨਾਂ ਨੂੰ ਤਾਂ ਤੁਹਾਡੇ ਮਾਰੇ ਜਾਣ ਦਾ ਪਤਾ ਲੱਗਾ ਨਾ, ਜਿਉਂਦਾ ਹੋਣ ਦਾ ਪਤਾ ਕਦੋਂ ਲੱਗਾ?
ਹਾਂਜੀ ਹਾਂਜੀ। ਜਿਉਂਦਾ ਹੋਣ ਦਾ ਵੀ ਐਂ ਸੁਨੇਹੇ ਦਿੰਦੇ ਰਹੇ ਇੱਕ ਦੂਜੇ ਨੂੰ ਆਪਸ ਵਿੱਚ।
ਅੱਛਾ,
ਹਾਂਜੀ, ਮੈਂ ਸੁਨੇਹੇ ਭੇਜਦਾ ਰਿਹਾ, ਉਹ ਬਸ ਆਉਂਦੇ ਰਹੇ ਇੱਥੇ।
ਇੱਕ ਗੱਲ ਜਿਹੜੀ ਨੋਟ ਕਰਨ ਵਾਲੀ ਹੈ ਉਹ ਇਹ ਹੈ ਕਿ Bhai Ajeb Singh ਦੀ ਜਗ੍ਹਾ ਇੱਕ ਨਿਰਦੋਸ਼ ਬੰਦਾ ਉਸ ਵਕਤ ਦੇ ਕਿਸੇ ਪੁਲਿਸ ਅਧਿਕਾਰੀ ਨੇ ਮਾਰ ਕੇ ਤੇ ਇਹਨਾਂ ਦਾ ਉਹ ਤੁਹਾਡਾ ਇਨਾਮ ਕਦੋਂ ਕਿੰਨਾ ਕੁ ਸੀ ਉਦੋਂ ਇਨਾਮ ਰੱਖਿਆ ਸਰਕਾਰ?
ਪੰਜ ਲੱਖ ਸੀ ਜੀ। ਪੰਜ ਇਨਾਮ ਲੈ ਲਿਆ ਉਹਨਾਂ ਨੇ, ਹਾਂਜੀ।
ਪੰਜ ਲੱਖ ਇਨਾਮ ਵੀ ਲੈ ਲਿਆ ਹੋਣਾ ਉਹਨਾਂ। ਮਤਲਬ ਇੱਕ ਪੰਜ ਲੱਖ ਦਾ ਇਨਾਮੀ Bhai Ajeb Singh, ਉਹਦੀ ਜਗ੍ਹਾ ਇੱਕ ਨਿਰਦੋਸ਼ ਬੰਦਾ ਮਾਰ ਕੇ ਤੇ ਇਨਾਮ ਵੀ ਲੈ ਲਿਆ ਸਰਕਾਰ ਕੋਲੋਂ ਤੇ ਇਹ ਆਪਣਾ ਤਰੱਕੀ ਵੀ ਲੈ ਲਈ ਹੋਣੀ ਕਿ ਮੈਂ ਪੰਜ ਲੱਖ ਦਾ ਇਨਾਮੀ ਭਗੌੜਾ ਇੱਕ ਖਾੜਕੂ ਜਿਹੜਾ ਉਹ ਉਹ ਮਾਰ ਦਿੱਤਾ। ਇਸ ਤਰ੍ਹਾਂ ਦੇ ਕੇਸ ਉਸ ਸਮੇਂ ਇੱਕ ਨਹੀਂ ਹੋਇਆ। ਭਾਈ ਗੁਰਨਾਮ ਸਿੰਘ ਵੰਡਾਲਾ, ਅਜੀਤ ਸਿੰਘ ਸੰਧੂ ਨੇ ਉਸ ਦੀ ਜਗ੍ਹਾ ਵੀ ਕੋਈ ਨਿਰਦੋਸ਼ ਬੰਦਾ ਮਾਰ ਕੇ ਤੇ ਸਾਬਤ ਕਰਤਾ ਕਿ ਮੈਂ ਗੁਰਨਾਮ ਸਿੰਘ ਵੰਡਾਲਾ ਮਾਰਤਾ, ਉਹਨਾਂ ਦਾ ਤੇ ਪੱਚੀ ਲੱਖ ਰੁਪਈਆ ਇਨਾਮ ਸੀਗਾ। ਉਸ ਤੋਂ ਇਲਾਵਾ ਇੱਕ ਹੋਰ ਜਗ੍ਹਾ ਜਿਹੜਾ ਅਜੀਤ ਸਿੰਘ ਸੰਧੂ ਨੇ ਨਿਸ਼ਾਨ ਸਿੰਘ ਕਲਾਨੌਰ ਦੀ ਜਗ੍ਹਾ ਵੀ ਕੋਈ ਹੋਰ ਨਿਰਦੋਸ਼ ਬੰਦਾ ਮਾਰ ਕੇ ਇਹ ਸਾਬਤ ਕਰਤਾ ਕਿ ਮੈਂ ਨਿਸ਼ਾਨ ਸਿੰਘ ਕਲਾਨੌਰ ਮਾਰਤਾ। ਉਹ ਨਿਸ਼ਾਨ ਸਿੰਘ ਕਲਾਨੌਰ ਜਿਸ ਨੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਮੁੜ ਕੇ ਅਜੀਤ ਸਿੰਘ ਸੰਧੂ ਨੂੰ ਚਪੇੜਾਂ ਮਾਰੀਆਂ ਜਦੋਂ ਇੱਕ ਕੇਸ ਦੇ ਵਿੱਚ ਉਸ ਨੂੰ ਗ੍ਰਿਫਤਾਰ ਕਰਕੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਭੇਜਿਆ ਸੀ, ਤੇ ਉੱਥੇ ਫਿਰ ਇਹ ਗੱਲ ਕਹੀ ਅਜੀਤ ਸਿੰਘ ਸੰਧੂ ਨੇ ਜਦੋਂ ਉਹਨੂੰ ਪਤਾ ਲੱਗਾ ਕਿ ਇਹ ਨਿਸ਼ਾਨ ਸਿੰਘ ਕਲਾਨੌਰ ਹੈ, ਤੇ ਉਹ ਕਹਿਣ ਲੱਗਾ ਕਿ ਮੈਂ ਤੇ ਇਹਨੂੰ ਮਾਰ ਚੁੱਕਾ, ਇਹ ਇੱਥੇ ਫਿਰਦਾ। ਫਿਰ ਉੱਥੇ ਨਿਸ਼ਾਨ ਸਿੰਘ ਕਲਾਨੌਰ ਨੇ ਉਹਦੇ ਗਲ ਪਿਆ, ਉੱਥੇ ਝਗੜਾ ਹੋਇਆ, ਚਪੇੜਾਂ ਮਾਰੀਆਂ ਉਹਦੇ, ਭਈ ਅਸੀਂ ਅਜੇ ਜਿਉਂਦੇ ਹਾਂ। ਇਸ ਤਰ੍ਹਾਂ ਦੇ ਕੇਸ ਇੱਕ ਦੋ ਨਹੀਂ, ਦਰਜਣਾ ਨਹੀਂ, ਮੇਰੇ ਹਿਸਾਬ ਨਾਲ ਸੈਂਕੜੇ ਹੋ ਸਕਦੇ ਨੇ ਕੇਸ ਕਿ ਪੁਲਿਸ ਵਾਲੇ ਸਿਰਫ ਆਪਣੀ ਐਫੀਸ਼ੀਐਂਸੀ ਦਿਖਾਉਣ ਲਈ ਭਈ ਅਸੀਂ ਬੜਾ ਤਗੜਾ ਖਾੜਕੂ ਮਾਰ ਦਿੱਤਾ ਤੇ ਇਸ ਤਰ੍ਹਾਂ ਨਿਰਦੋਸ਼ ਲੋਕਾਂ ਨੂੰ ਜਿਹੜਾ ਉਹ ਕਤਲ ਕਰਦੇ ਰਹੇ। ਹੁਣ ਇਸ ਗੱਲ ਦਾ ਮੈਂ ਸਮਝਦਾ ਕਿ ਜਿੰਨੀਆਂ ਵੀ ਮਨੁੱਖੀ ਅਧਿਕਾਰ ਸੰਸਥਾਵਾਂ ਨੇ ਉਹਨਾਂ ਨੂੰ ਜਾਂ ਸਾਡੀ ਹਾਈ ਕੋਰਟ ਨੂੰ ਇਹ ਸੰਗਿਆਨ ਲੈਣਾ ਚਾਹੀਦਾ ਹੈ ਕਿ Bhai Ajeb Singh ਦੀ ਜਗ੍ਹਾ ਜਿਹੜਾ ਨਿਰਦੋਸ਼ ਬੰਦਾ ਮਾਰਿਆ, ਬੇਸ਼ੱਕ ਉਸ ਪਰਿਵਾਰ ਦੇ ਨਾਲ ਉਹਨਾਂ ਦਾ ਕੋਈ ਪੈਸਾ ਧੇਲਾ ਦੇ ਕੇ ਕੋਈ ਸਮਝੌਤਾ ਵੀ ਹੋ ਗਿਆ ਹੋਊ, ਪਰ ਜਿਹੜਾ ਗਲਤ ਕੰਮ ਉਸ ਪੁਲਿਸ ਅਫਸਰ ਨੇ ਕੀਤਾ ਉਹਦੇ ਵਿਰੁੱਧ ਕੋਈ ਨਾ ਕੋਈ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਇਹ ਕਦੀ ਹੋ ਨਹੀਂ ਸਕਦਾ ਕਿ ਉਸ ਪੁਲਿਸ ਅਫਸਰ ਨੂੰ ਇਹ ਗੱਲ ਕਲੀਅਰ ਨਾ ਹੋਵੇ ਕਿ ਇਹ ਅਜੈਬ ਸਿੰਘ ਨਹੀਂ ਕੋਈ ਹੋਰ ਹੈ। ਸੁਖਦੇਵ ਸਿੰਘ ਭਾਈ ਸ਼ਹੀਦ ਭਾਈ ਸੁਖਦੇਵ ਸਿੰਘ ਬੱਬਰ ਦੇ ਨਾਲ ਕਿੱਥੇ ਮੁਲਾਕਾਤ ਹੁੰਦੀ ਰਹੀ? ਪਤਾ ਲੱਗਾ ਵੀ ਜਿਹੜੇ ਵੱਡੇ ਤੁਸੀਂ ਨਾਂ ਲਏ ਖਾੜਕੂ ਸਿੰਘਾਂ ਦੇ, ਇਹ ਤੁਹਾਡੇ ਤੇ ਵਿਸ਼ਵਾਸ ਬਹੁਤ ਕਰਦੇ ਸੀ।
ਹਾਂਜੀ, ਵਿਸ਼ਵਾਸ ਕਰਦੇ ਸੀ, ਇੱਥੇ ਆਉਂਦੇ ਤੇ ਮੇਰੇ ਕੋਲੇ।
ਅੱਛਾ,
ਵਿਸ਼ਵਾਸ ਕਰਦੇ ਸਾਰੇ।
ਤੇ ਇੱਕ ਪਤਾ ਲੱਗਾ ਵੀ ਕਿੰਨਾ ਚਿਰ ਉਹ ਪਟਿਆਲੇ ਰਹੇ ਨੇ ਸ਼ਹੀਦ ਭਾਈ ਸੁਖਦੇਵ ਸਿੰਘ ਬੱਬਰ।
ਹਾਂਜੀ,
ਉਹਨਾਂ ਦੀ ਕੋਠੀ ਦੇ ਵਿੱਚ ਕਹਿੰਦੇ ਇੱਕ ਦੋ ਗਿਣ ਬੰਦੇ ਹੀ ਜਾਂਦੇ ਹੁੰਦੇ ਸੀ, ਉਹਨਾਂ 'ਚ ਇੱਕ ਤੁਸੀਂ ਸੀ।
ਹਾਂ, ਮੈਂ ਮੈਂ ਜਾਂਦਾ ਰਿਹਾ।
ਉੱਥੇ ਜਾ ਅੱਛਾ, ਉੱਥੇ ਜਦੋਂ ਜਾਂਦੇ ਰਹੇ ਤੇ ਕੀ ਗੱਲਬਾਤ, ਕੀ ਸੁਣਿਆ, ਕੋਈ ਗੱਲਬਾਤ ਹੁੰਦੀ ਰਹੀ ਮੂਵਮੈਂਟ?
ਬਸ ਆਹੀ ਮੂਵਮੈਂਟ ਬਾਰੇ ਗੱਲਾਂ ਹੁੰਦੀਆਂ, ਸੰਘਰਸ਼ ਬਾਰੇ ਗੱਲਾਂ ਕਰਕੇ ਸੁਨੇਹੇ ਉਹਨਾਂ ਦੇ ਲਿਆਉਂਦੇ, ਸੰਤਾਂ ਕੋਲੇ ਪਹੁੰਚਾਉਂਦੇ।
ਕਿਉਂਕਿ ਹਾਂਜੀ, ਠੀਕ ਆ, ਅੱਛਾ,
ਬਸ ਉਹ ਮੂਵਮੈਂਟ ਦਾ ਰਾਹ ਚੁਣਦੇ।
ਠੀਕ ਠੀਕ ਹੈ ਜੀ।
ਹਾਂਜੀ।
ਮੈਂ ਇੱਕ ਗੱਲ ਤੋਂ ਬੜਾ ਹੈਰਾਨ ਵੀ ਹਾਂ ਕਿ Khalistan commando force, Khalistan liberation force, Babbar Khalsa ਵਾਲੇ, ਇਹ ਸਾਰੀਆਂ ਜਥੇਬੰਦੀਆਂ ਦੇ ਨਾਲ ਤੁਹਾਡਾ ਲਿੰਕ ਸੀ?
ਹਾਂ, ਸਾਰਿਆਂ ਨਾਲ ਲਿੰਕ ਸੀ ਜੀ, ਮੈਂ ਹੈੱਡ ਸੀ ਸਾਰਿਆਂ ਦਾ।
ਅੱਛਾ, ਤੁਸੀਂ ਸਾਰਿਆਂ ਦੇ ਵਿੱਚ ਇੱਕ ਬੜੀ ਮਜ਼ਬੂਤ ਕੜੀ ਸੀ।
ਹਾਂਜੀ ਹਾਂਜੀ, ਮਜ਼ਬੂਤ ਸੀ।
ਅੱਛਾ, ਤੇ ਸਾਰੇ ਫਿਰ ਜੁਗਰਾਜ ਸਿੰਘ ਤੂਫਾਨ ਵੀ ਐਸੇ ਘਰ ਚ ਆਇਆ?
ਹਾਂਜੀ। ਐਸੇ ਘਰ ਚ ਆਇਆ ਜੀ।
ਕਿੰਨਾ ਕੁ ਚਿਰ ਰਿਹਾ ਇੱਥੇ ਉਹ?
ਮਹੀਨਾ ਰਿਹਾ ਜੀ।
ਅੱਛਾ।
ਹਾਂਜੀ।
ਕਿਉਂਕਿ ਉਹ ਜਦੋਂ ਸ਼ਹੀਦ ਹੋਇਆ ਪਤਾ ਲੱਗਾ ਸੀ ਵੀ ਉਹ ਬਿਮਾਰ ਸੀ, ਉਹਨੂੰ ਪੀਲੀਆ ਹੋ ਗਿਆ ਸੀ।
ਹਾਂਜੀ, ਪੀਲੀਆ ਹੋਇਆ ਸੀ, ਹਾਂਜੀ।
ਇੱਥੋਂ ਹੀ ਗਿਆ ਸੀ ਉਦੋਂ?
ਇੱਥੇ ਗਿਆ ਸੀ ਇਲਾਜ ਕਰਾ ਕੇ। ਹਾਂਜੀ।
ਅੱਛਾ, ਇੱਥੋਂ ਇਲਾਜ ਕਰਾ ਕੇ ਗਿਆ ਸੀ।
ਹਾਂਜੀ।
ਤੇ ਉਦੋਂ ਜਿਸ ਤਰ੍ਹਾਂ ਤੁਹਾਡਾ ਪਰਿਵਾਰ ਦਾ ਪਤਾ ਵੀ ਸੀ, ਇਹ ਪੰਥਕ ਪਰਿਵਾਰ ਆ, ਸੰਤਾਂ ਦੇ ਨਾਲ ਜੁੜਿਆ ਹੋਇਆ ਪਰਿਵਾਰ ਆ, ਤੇ ਏਡੇ ਏਡੇ ਵੱਡੇ ਸਿੰਘ ਤੁਹਾਡੇ ਘਰ ਆਉਂਦੇ ਸੀ ਤੇ ਪੁਲਿਸ ਛਾਪਾ ਨਹੀਂ ਸੀ ਮਾਰਦੀ, ਕਿਉਂਕਿ ਤੁਸੀਂ ਭਗੌੜੇ ਵੀ ਸੀ?
ਹਾਂਜੀ। ਅਸੀਂ ਭਗੌੜੇ ਸੀ, ਛਾਪਾ ਮਾਰ ਦਿੱਤੀ ਸੀ, ਨਿਕਲ ਜਾਂਦੇ ਸੀ।
ਆ ਇੱਕ ਗੱਲ ਜਿਹੜੀ ਆ Bhai Ajeb Singh ਦੇ ਕਹਿਣ ਮੁਤਾਬਕ ਵੀ ਤੇ ਪਰਿਵਾਰ ਦੇ ਕਹਿਣ ਮੁਤਾਬਕ ਵੀ, ਇਹ ਜਿਸ ਘਰ ਦੇ ਵਿੱਚ ਅਸੀਂ ਬੈਠੇ ਆ ਇਹ ਬਿਲਕੁਲ ਪੰਜਾਬ ਦਾ ਆਖਰੀ ਕੋਨਾ ਹੈ। ਇੱਥੋਂ ਨਾਲ ਹੀ ਅਗਲੇ ਪਾਸੇ ਹਰਿਆਣਾ ਸ਼ੁਰੂ ਹੋ ਜਾਂਦਾ ਤੇ ਇੱਥੇ ਕੁਛ ਫਰਲਾਂਗ ਦੀ ਦੂਰੀ ਦੇ ਉੱਤੇ ਬਹੁਤ ਸੰਘਣੀਆਂ ਕਿੱਕਰਾਂ ਸੀ, ਤੇ ਜਦੋਂ ਕਿਤੇ ਦੂਰੋਂ ਪਤਾ ਲੱਗਣਾ ਵੀ ਕੋਈ ਗੱਡੀ ਇੱਧਰ ਨੂੰ ਆ ਰਹੀ ਆ ਤੇ ਸਿੰਘ ਇੱਥੋਂ ਮਾਰ ਕੇ ਛਾਲ ਤੇ ਉਹਨਾਂ ਕਿੱਕਰਾਂ 'ਚ ਜਾ ਵੜਦੇ ਸੀ ਤੇ ਉੱਥੇ ਉਹ ਸੇਫ ਹੋ ਜਾਂਦੇ ਸੀ ਤੇ ਘਰ 'ਚ ਪੁਲਿਸ ਨੇ ਚੱਕਰ ਮਾਰ ਕੇ ਤੇ ਚਲੇ ਜਾਣਾ। ਇਸ ਤਰ੍ਹਾਂ ਹੀ ਹੁੰਦਾ ਸੀ?
ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਮੁੜ ਜਾਂਦੇ ਪੁਲਿਸ ਵਾਲੇ।
ਠੀਕ ਠੀਕ ਹੈ।
ਹਾਂਜੀ।
ਅੱਛਾ, ਮੈਂ ਤੁਹਾਡਾ ਘਰ ਵੇਖ ਰਿਹਾ Bhai Ajeb Singh ਜੀ, ਇਹ ਉਹ ਘਰ ਢਾਹ ਤੋਂ ਬਾਅਦ ਇਹ ਬਸ ਦੋ ਕਮਰੇ ਜੇ, ਛੋਟਾ ਭਰਾ ਇੱਥੇ ਰਹਿੰਦਾ, ਉਹ ਡਰਾਈਵਰੀ ਕਰਦਾ। ਤੇ ਮੌਜੂਦਾ ਹਾਲਾਤ ਵੀ ਜਿਹੜੇ ਘਰ ਦੇ ਨੇ ਉਹ ਵੀ ਤੁਹਾਡੇ ਸਾਹਮਣੇ ਨੇ ਜੀ। ਏਡੇ ਏਡੇ ਵੱਡੇ ਤੁਸੀਂ ਸਿੰਘਾਂ ਨਾਲ ਰਹੇ ਹੋ, ਤੁਸੀਂ ਵੱਡੀਆਂ ਵੱਡੀਆਂ ਕਾਰਵਾਈਆਂ 'ਚ ਵੀ ਸ਼ਾਮਲ ਰਹੇ ਹੋਣੇ ਹੋ,
ਹਾਂਜੀ। ਹਾਂਜੀ।
ਕਦੀ ਜੀ ਨਹੀਂ ਕੀਤਾ ਵੀ ਇੱਕ ਅੱਧਾ ਤੋੜਾ ਭਰ ਕੇ ਨੋਟਾਂ ਦਾ ਘਰ ਦੇ ਜਾਈਏ ਤੇ ਇਹ ਵੀ ਕਿਤੇ ਕੋਠੀ ਕਾਠੀ ਪਾ ਲੈਣ?
ਨਾ ਜੀ, ਫਿਰ ਇਹ ਨਾ ਸਾਡੇ ਘਰ ਦੇ ਮੰਗਦੇ ਸੀ।
ਅੱਛਾ।
ਪੰਥਕ ਪਰਿਵਾਰ ਸੀ, ਸੇਵਾ 'ਚ ਹੀ ਲੱਗੇ ਰਹਿੰਦੇ ਸੀ ਬਸ।
ਹਾਂਜੀ। ਮਤਲਬ ਇਸ ਮਨ ਦਾ ਇਸ ਗੱਲ ਦਾ ਕਦੀ ਲਾਲਚੀ ਨਹੀਂ ਸੀ ਵੀ ਕੋਈ?
ਨਾ ਨਾ ਨਾ, ਇਹਨਾਂ ਲਾਲਚੀ ਨਹੀਂ ਸੀ ਕੋਈ, ਨਾ ਪੈਸੇ ਦਾ ਨਾ ਟੱਕਰ ਦਾ, ਪਹਿਲੇ ਦਿਨ ਹੀ ਪੰਥਕ ਸੇਵਾ 'ਚ ਹੀ ਜੁਟੇ ਰਹਿੰਦੇ ਸੀ ਬਸ।
ਪਰ ਕਈ ਕੁਛ ਲੋਕ ਕਹਿੰਦੇ ਆ ਨਾ ਭਈ ਜਿਹੜੇ ਹਥਿਆਰ ਚੁੱਕੇ ਸੀ ਉਦੋਂ ਕੁਛ ਨੌਜਵਾਨਾਂ ਨੇ ਵੀ ਇਹ ਲੁੱਟ ਮਾਰ ਕਰਨ ਲਈ, ਪੈਸੇ ਦੀ ਖਾਤਰ।
ਨਾ ਨਾ ਜੀ, ਉਹ ਸਭ ਝੂਠ ਮਾਰਦੇ ਸਭ ਜੀ, ਐਵੇਂ ਕੋਈ ਲੁੱਟ ਮਾਰ ਨਹੀਂ ਕਰੀ ਸਿੰਘਾਂ ਨੇ,
ਜਿਹੜੇ ਅਸਲੀ ਸਿੰਘ ਸੀ ਉਹਨਾਂ ਨੇ ਤੇ ਬਿਲਕੁਲ ਨਹੀਂ ਕੀਤੀ।
ਬਿਲਕੁਲ ਨਹੀਂ ਕੀਤੀ ਕੋਈ ਲੁੱਟ ਮਾਰ।
ਠੀਕ ਗੱਲ ਹੈ, ਉਹਨਾਂ ਦੇ ਘਰਾਂ 'ਚ ਵੀ ਜਾ ਕੇ ਉਹਨਾਂ ਦੇ ਹਾਲਾਤ ਅਸੀਂ ਵੇਖੇ ਆ।
ਹਾਂਜੀ ਹਾਂਜੀ, ਹਾਲਾਤ ਪਤਲੇ ਹੀ ਨੇ ਜੀ।
ਹਾਂਜੀ।
ਹਾਂਜੀ।
ਫਿਰ ਕਦੀ ਇਸ ਗੱਲ ਦਾ ਨਹੀਂ ਆਇਆ ਭਈ ਇੰਨਾ ਤੁਸੀਂ ਸੇਵਾ ਕੀਤੀ ਪੰਥ ਲਈ, ਜੇ ਜਿਹੜੇ ਪੰਥਕ ਆਗੂ ਨੇ ਜਿਨ੍ਹਾਂ ਨੇ ਉਹਨਾਂ ਸ਼ਹੀਦ ਸਿੰਘਾਂ ਦੀਆਂ ਲਾਸ਼ਾਂ ਦੇ ਉੱਤੇ ਰਾਜ ਭਾਗ ਵੀ ਕੀਤੇ ਤੇ ਬੜੇ ਬੜੇ ਵੱਡੇ ਨਾਂ ਬਣਾ ਲਏ, ਉਹ ਕਦੀ ਬੌੜੇ ਨਹੀਂ ਵੀ ਅਸੀਂ ਇਹਨਾਂ ਦੀ ਮਦਦ ਕਰੀਏ, ਕੋਈ ਭਾਈ ਜੈਬ ਸਿੰਘ ਨੇ?
ਹਾਂਜੀ, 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 ਨਾ ਕੋਈ ਨਹੀਂ ਬੋੜਾ ਜੀ, ਕੋਈ ਨਹੀਂ ਆਇਆ।
ਕਿਸੇ ਨੂੰ ਕਿਹਾ ਵੀ ਨਹੀਂ?
ਨਾ ਕਿਹਾ ਸੀ, ਕਿਹਾ ਵੀ ਨਹੀਂ। ਇਸ ਤਾਂ ਪੰਥ ਕਾਜ ਲਈ ਜੁਟੇ ਸੀ, ਉਹ ਕਰੀ ਜਾਂਦੇ ਬਸ।
ਠੀਕ ਹੈ।
ਹਾਂਜੀ, ਇਹਨਾਂ ਤੋਂ ਕੋਈ ਉਮੀਦ ਨਹੀਂ ਜੀ।
ਕਿਉਂਕਿ ਉਹ ਤੁਹਾਨੂੰ ਲੱਗਦਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਰਗਾ ਕੋਈ ਹੁਣ ਜਰਨੈਲ ਜਾਂ ਕੋਈ ਲੀਡਰ ਕੋ ਹੈਗਾ ਸਾਡੀ ਕੌਮ ਕੋ?
ਨਾ, ਕੋਈ ਨਹੀਂ ਜੀ, ਹੁਣ ਖਤਮ ਹੈ।
ਹੈ ਨਹੀਂ ਐਵੇਂ ਦਾ?
ਨਾ ਕੋਈ ਨਹੀਂ, ਉਹ
ਸਾਰੇ ਲਾਲਚੀ, ਕੋ ਸੱਤਾ ਦੇ, ਕੋ ਪੈਸੇ ਦੇ।
ਬਸ ਉਹ ਸਭ ਲਾਲਚੀ ਕੁੱਤੇ ਨੇ।
ਠੀਕ ਹੈ।
ਹਾਂਜੀ।
ਅੱਛਾ, ਤਰਾਨਵੇਂ ਦੇ ਵਿੱਚ ਤੁਹਾਨੂੰ ਇੱਕ ਮੁਕਾਬਲੇ 'ਚ ਮਾਰਿਆ ਗਿਆ, ਘੋਸ਼ਿਤ ਕਰਤਾ।
ਹਾਂਜੀ।
ਫਿਰ ਤੁਹਾਡਾ ਦਿਲ ਕੀਤਾ ਵੀ ਹੁਣ ਬਹੁਤ ਸਾਲ ਹੋ ਗਏ ਮੈਂ ਵਾਪਸ, ਤੇ ਫਿਰ ਕਦੋਂ ਮੁੜੇ ਤੁਸੀਂ ਵਾਪਸ? ਤੁਹਾਡੇ ਪਰਿਵਾਰ ਦੇ ਮੈਂਬਰ ਕਹਿ ਰਹੇ ਵੀ ਸੰਨ ਦੋ ਹਜ਼ਾਰ 'ਚ ਤੁਸੀਂ ਵਾਪਸ ਆਏ।
ਦੋ ਹਜ਼ਾਰ ਚ ਆਇਆ ਵਾਪਸ। ਹਾਂਜੀ ਹਾਂਜੀ।
ਅੱਛਾ,
ਫੇਰ ਆ ਕੇ ਮੈਂ ਇੱਥੇ ਘਰੇ ਰਹਿਣ ਲੱਗਿਆ।
ਤੇ ਉਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਅਜੈਬ ਸਿੰਘ ਜਿਉਂਦਾ?
ਹਾਂਜੀ, ਪਤਾ ਲੱਗ ਗਿਆ ਸੀ।
ਅੱਛਾ, ਤੇ ਫਿਰ ਕੀ ਤੁਹਾਡੇ ਰਿਸ਼ਤੇਦਾਰਾਂ ਨੇ, ਤੁਹਾਡੇ ਭਣਵਈਏ ਨੇ ਤੁਹਾਨੂੰ ਪੇਸ਼ ਕਰਾਇਆ ਕਿਤੇ ਹਾਈ ਕੋਰਟ?
ਹਾਂਜੀ। ਹਾਂਜੀ, ਪੇਸ਼ ਕਰਿਆ ਹਾਈ ਕੋਰਟ ਜੀ, ਹਾਈ ਕੋਰਟ 'ਚ ਪੇਸ਼ ਹੋਏ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਫਿਰ ਉਸ ਤੋਂ ਬਾਅਦ ਵੀ ਤੁਹਾਨੂੰ ਪੁਲਿਸ ਲੈ ਗਈ ਫੜ ਕੇ?
ਫੇਰ ਲੈ ਗਈ ਸੀ ਫੜ ਕੇ, ਫਿਰ ਤਾਂ ਇਹ ਸਾਰੀ ਲੈ ਜਾਂਦੇ, ਛੱਡ ਦਿੰਦੇ, ਲੈ ਜਾਂਦੇ।
ਜਦੋਂ ਇੱਕ ਵਾਰ ਜਦੋਂ ਲੈ ਗਈ ਪੁਲਿਸ, ਉਦੋਂ ਫਿਰ ਤੁਹਾਨੂੰ ਪੁੱਛ ਕੇ ਸਖਤੀ ਕੀਤੀ, ਇੰਟਰੋਗੇਟ ਕੀਤਾ?
ਹਾਂਜੀ। ਹਾਂ ਹਾਂ, ਫਿਰ ਕੀਤਾ ਜੀ।
ਕੀ ਪੁੱਛਦੇ ਸੀ?
ਆਹੀ ਵੀ ਹਥਿਆਰ ਦੱਸੋ ਕਿੱਥੇ ਹੈ ਫਲਾਣਾ ਤੇ ਅਮਕਾ ਬਸ।
ਅੱਛਾ, ਫਿਰ ਦਿੱਤਾ ਕੋਈ ਹਥਿਆਰ?
ਹਾਂਜੀ। ਨਾ ਜੀ, ਕੋਈ ਨਹੀਂ ਮਿਲਿਆ।
ਹਥਿਆਰ ਤੁਹਾਡੇ ਕੋਲ ਰਿਹਾ ਹੀ ਕੋਈ ਨਹੀਂ ਸੀ।
ਰਹੀ ਕੋਈ ਨਹੀਂ ਜੀ।
ਜਿਹੜੇ ਤੁਹਾਡੇ ਕਬਜ਼ੇ 'ਚ ਸੀ ਉਹਨਾਂ ਦਾ ਕੀ ਕੀਤਾ?
ਉਹ ਜਥੇਬੰਦੀ ਲੈ ਗਈ।
ਜਥੇਬੰਦੀ ਲੈ ਗਈ ਉਹਨਾਂ।
ਹਾਂਜੀ। ਵਾਹਿਗੁਰੂ।
ਤੇ ਕਿਸ ਤਰ੍ਹਾਂ ਦੀ ਇੰਟਰੋਗੇਸ਼ਨ ਹੋਈ ਤੁਹਾਨੂੰ ਜਦੋਂ, ਕਿਉਂਕਿ ਦੋ ਹਜ਼ਾਰ ਤੱਕ, ਦੋ ਹਜ਼ਾਰ ਇੱਕ 'ਚ ਤੁਸੀਂ ਤੁਹਾਨੂੰ ਪੁਲਿਸ ਲੈ ਗਈ, ਪੁੱਛਗਿੱਛ ਕੀਤੀ, ਪਰ ਉਦੋਂ ਉਦੋਂ ਉਹ ਤਸ਼ੱਦਦ ਵਾਲਾ ਦੌਰ ਨਹੀਂ ਸੀ ਕਿ ਪੂਰੀ ਸਖਤੀ ਕੀਤੀ?
ਨੌਕਾ ਪੂਰੀ ਸ਼ਕਤੀ ਕਰੀ ਜੀ, ਪੁੱਠਾ ਲਟਕਾਇਆ, ਬੁਰੇ ਹਾਲ ਹੋ ਕਿਤੇ।
ਅੱਛਾ,
ਹਾਂਜੀ।
ਪਰ ਉਦੋਂ ਇਹ ਤੇ ਕਮ ਸੇ ਕਮ ਹੈ ਨਹੀਂ ਸੀ ਨਾ ਵੀ ਹਾਈ ਕੋਰਟ ਦੀ ਰਿਟ ਦੇ ਬਾਅਦ ਉਹਨੂੰ ਤੁਹਾਨੂੰ ਲੈ ਗਏ ਹੋਣਗੇ ਵੀ ਮਾਰਦੇ ਨਹੀਂ ਹੁਣ।
ਨਾ ਮਾਰਦੇ ਨੇ ਜੀ।
ਅੱਛਾ, ਫਿਰ ਤਾਂ ਪੁਲਿਸ ਨੂੰ ਦੱਸਿਆ ਨਹੀਂ ਵੀ ਕਿੱਥੇ ਰੋਟੀ ਖਾਂਦੇ ਰਹੇ ਆ, ਕਿੱਥੇ ਰਹੇ ਆ?
ਹਾਂਜੀ। ਆ ਕਿਹਾ ਜੀ, ਮੈਂ ਕਿਹਾ ਘਰੇ ਹੀ ਖਾਂਦੇ ਜੀ।
ਕਿਸੇ ਦਾ ਨਾਂ ਹੀ ਨਹੀਂ ਲਿਆ।
ਨਾ, ਕਿਸੇ ਦਾ ਨਾਮ ਨਹੀਂ ਲਿਆ।
ਵਾਹ, ਇੰਨਾ ਤਸ਼ੱਦਦ ਸਿਆ ਤੇ ਇਹ ਗੱਲ ਕਹੀ ਵੀ ਰੋਟੀ ਘਰੇ ਹੀ ਖਾਂਦੇ ਰਹੇ ਆ। ਓ ਜਿਉਂਦਾ ਰਹਿ ਯੋਧਿਆ, ਕੋਈ ਰੋਟੀ ਖਾਣ ਵਾਲਾ ਨਹੀਂ ਦੱਸਿਆ, ਕੋਈ ਹਥਿਆਰ ਨਹੀਂ ਦਿੱਤਾ। ਇਸ ਤਰ੍ਹਾਂ ਦੇ ਮਾਵਾਂ ਵਿਰਲੇ ਵਿਰਲੇ ਪੁੱਤ ਜੰਮਦੀਆਂ ਨੇ। ਨਹੀਂ ਤੇ ਪੁਲਿਸ ਵਾਲੇ ਕਹਿੰਦੇ ਆ ਕਿ ਅਸੀਂ ਆਪਣੀ ਆਈ ਤੇ ਆ ਜਾਈਏ ਤੇ ਕੰਧ ਨੂੰ ਵੀ ਪੁੱਛ ਲਈਏ ਵੀ ਤੇਰੇ 'ਚ ਕਿੰਨੀਆਂ ਇੱਟਾਂ ਲੱਗੀਆਂ।
ਆਪਾਂ ਦੱਸ, ਸਹੀ ਗੱਲ ਹੈ, ਆਪਾਂ ਨਹੀਂ ਕੁਛ ਮੂੰਹੋਂ ਕੋਲੇ ਮੂੰਹੋਂ ਕੁਛ ਕਹਿ ਕੇ ਨਹੀਂ ਦਿੱਤਾ।
ਕਿਆ ਬਾਤ,
ਮੈਂ ਕਿਹਾ ਜੀਭ ਵੱਢ ਦਿਓ ਚਾਹੇ, ਮੂੰਹ ਮੂੰਹੋਂ ਨਹੀਂ ਕੁਛ ਕਹੂੰਗਾ।
ਕਿਆ ਬਾਤ, ਕਿਆ ਬਾਤ।
ਹਾਂਜੀ।
ਇਸ ਮੂਵਮੈਂਟ ਦੇ ਵਿੱਚ ਕਿਤੇ ਨਾ ਕਿਤੇ ਮਨ ਦੇ ਵਿੱਚ ਕੋਈ ਆਉਂਦੀ ਹੈ ਗੱਲ ਭਈ ਇਹ ਏਡੀ ਛੇਤੀ ਕਿੱਥੇ ਗਲਤੀਆਂ ਹੋ ਗਈਆਂ ਵੀ ਅਸੀਂ ਕਾਮਯਾਬ ਨਹੀਂ ਹੋਏ,
ਆਜ ਗੱਲ ਆਉਂਦੀ ਹੈ ਜੀ, ਗੱਲ ਤਾਂ ਹੁਣ ਫੇਰ ਹਾਂ, ਫੇਰ ਸੰਤਾਂ ਦੇ ਬੋਲ ਯਾਦ ਆ ਜਾਂਦੇ ਨੇ ਵੀ ਤੁਸੀਂ ਤੁਰੇ ਚੱਲੋ, ਆਪੇ ਰਾਹ ਮਿਲਦਾ ਰਹੂ।
ਵੀ ਲੀਡਰ ਹੀ ਸਾਨੂੰ ਲੈ ਕੇ ਬਹਿ ਗਏ ਸਾਡੇ। ਹਾਂਜੀ। ਅੱਛਾ,
ਹਾਂਜੀ, ਸੰਘਰਸ਼ ਜੁਟੇ ਰਹੋ।
ਵਿਆਹ ਕਰਾਇਆ ਹੀ ਨਹੀਂ।
ਨਾ ਜੀ, ਵਿਆਹ ਨਹੀਂ ਕਰਾਇਆ ਸੀ ਮੈਂ।
ਜ਼ਮੀਨ ਜਾਇਦਾਦ ਕਿੰਨੀ ਕੁ ਜੇ ਕੋਲ?
ਚਾਰ ਕੁ ਕਨਾਲਾਂ ਦੀ ਵਿਕ ਗਈ ਜੀ, ਸਭ ਕੇਸਾਂ 'ਤੇ ਲੱਗ ਗਈ,
ਚਾਰ ਕਨਾਲਾਂ ਜ਼ਮੀਨ ਸੀ ਤੇ ਉਹ ਵੀ ਵੇਚ ਕੇ ਕੇਸਾਂ ਤੇ ਲਾ ਦਿੱਤੀ।
ਕੇਸਾਂ 'ਤੇ ਲੱਗ ਗਈ। ਹਾਂਜੀ, ਹੁਣ ਤਾਂ
ਕੋਈ ਕੋਈ ਨਹੀਂ ਜਥੇਬੰਦੀ ਆਈ।
ਕੋਈ
ਆ ਹੁਣ ਤੁਹਾਡੀ ਆ ਇੱਕ ਚੈਨਲ ਦੇ ਉੱਤੇ ਤੁਹਾਡੀ ਇੰਟਰਵਿਊ ਆਈ ਸੀ, ਉਦੋਂ ਬਾਅਦ ਕੋਈ ਆਇਆ ਮਦਦ ਲਈ?
ਹਾਂਜੀ
ਕਿਉਂਕਿ ਹੁਣ ਸਾਰੀ ਸਾਨੂੰ ਵੀ ਉੱਥੋਂ ਹੀ ਪਤਾ ਲੱਗਾ।
ਨਾ ਕੋਈ ਕੋਈ ਨਹੀਂ ਆਇਆ ਜੀ ਹਾਲੇ, ਆਪ ਭਾਵੇਂ ਜਾਣ, ਹਾਲੇ ਕੋਈ ਨਹੀਂ ਆਇਆ। ਜਾਂ ਤੁਸੀਂ ਮਿਹਰਬਾਨੀ ਕਰ ਦਿਓ, ਉਹਨਾਂ ਦੇ ਗੱਲ ਪਾਓ ਕੰਨੀ ਵੀ ਸਿੰਘ ਦੀ ਮਦਦ ਕਰੋ ਭਾਈ।
ਦੱਸੋ ਕੀ ਕਿਸ ਚੀਜ਼ ਦੀ ਮਦਦ ਦੀ ਲੋੜ ਹੈ, ਕਿਸ ਤਰ੍ਹਾਂ ਦੀ ਮਦਦ?
ਮਦਦ ਤਾਂ ਜੀ ਹੁਣ ਮਾਲੀ ਹਾਲਤ ਖਰਾਬ ਹੈ, ਪੈਸੇ ਦੀ ਇਹ ਲੋੜ ਹੈ। ਕੋਈ ਕੋਠੜਾ ਪਾ ਲਾਂਗੇ, ਉੱਥੇ ਮੌੜੀ ਰਹੀ ਜਾਵਾਂਗੇ ਬਸ।
ਠੀਕ ਹੈ,
ਲੈਟਰਿੰਗ ਬਾਥਰੂਮ ਪਾ ਲਾਂਗੇ, ਕੋਠੜਾ ਪਾ ਲਾਂਗੇ, ਹੋਰ ਆਪਾਂ ਕੋਈ
ਮਤਲਬ ਆਪਣਾ ਹੁਣ ਘਰ ਹੈ ਹੀ ਨਹੀਂ ਇੱਕ ਹਿਸਾਬ ਨਾਲ।
ਨਾ।
ਇਸ ਘਰ 'ਚ ਤੇ ਹੁਣ ਤੁਹਾਡਾ ਛੋਟਾ ਭਰਾ ਰਹਿੰਦਾ।
ਉਹ ਤਾਂ ਛੋਟਾ ਰਹਿੰਦਾ, ਉਸੇ ਦੇ ਹਿੱਸੇ ਆਇਆ ਸੀ, ਮੇਰੇ ਕੋਲ ਤਾਂ ਕੋਈ ਘਰ ਨਹੀਂ।
ਫਿਰ ਉਹ ਗੱਲ ਚੇਤੇ ਆਉਂਦੀ ਆ, ਪੰਥ ਵਸੇ ਮੈਂ ਉਜੜਾ ਮਨ ਚਾਓ ਘਨੇਰਾ।
ਹਾਂਜੀ, ਆਉਂਦੀ ਹੈ, ਫਿਰ ਉਹ ਤਾਂ ਆਪਾਂ ਪੂਰਾ ਕਰਕੇ ਦਿਖਾਤਾ।
ਵਾਹ,
ਹਾਂਜੀ,
ਇਹ ਫਿਰ ਗੱਲ ਪੂਰੀ ਕਰਕੇ ਵਿਖਾਤੀ
ਕਰਕੇ ਵਿਖਾ।
ਵੀ ਪੰਥ ਵਸੇ ਮੈਂ ਉਜੜਾ। ਤੁਸੀਂ ਤੇ ਵਾਕਿਆ ਹੀ ਬੜੀ ਬੁਰੀ ਤਰ੍ਹਾਂ ਤੁਹਾਡਾ ਨੁਕਸਾਨ ਹੋਇਆ, ਜਿਹੜੀ ਕੋਈ ਚਾਰ ਕਨਾਲਾਂ ਸੀ ਉਹ ਵੀ ਵਿਕ ਗਈ, ਸਰੀਰ ਕੁੱਟ-ਕੁੱਟ ਕੇ ਪੁਲਿਸ ਨੇ ਕੋਈ ਛੱਡਿਆ ਨਹੀਂ, ਪੈਸਾ ਕੋਲ ਕੋਈ ਨਹੀਂ ਰਿਹਾ, ਘਰ ਤੁਹਾਡਾ ਨਹੀਂ ਹੈਗਾ,
ਉਹ ਵੀ ਨਾ ਜੀ,
ਤੇ ਮਨ 'ਚ ਰੋਸ ਕੋਈ ਨਹੀਂ,
ਨਾ ਕੋਈ ਰੋਸ ਨਹੀਂ,
ਕਿਸੇ ਤੇ ਕੋਈ ਰੋਸ ਨਹੀਂ।
ਨਾ ਕੁਛ ਤਾਂ ਕੋਈ ਰੋਸ ਨਹੀਂ। ਉਹ ਵਾਹਿਗੁਰੂ ਵਾਹਿਗੁਰੂ।
ਹੈਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਇਹ Bhai Ajeb Singh ਜੀ ਉਹਨਾਂ ਨੇ ਸਾਬਤ ਕਰ ਦਿੱਤਾ ਕਿ ਕੋਈ ਲਾਲਚ ਨਹੀਂ, ਜੋ ਕੀਤਾ ਸਹੀ ਕੀਤਾ। ਗੁੱਸਾ ਉੱਨੀ ਸੌ ਚੁਰਾਸੀ ਤੇ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਗੁੱਸਾ, ਆਪਣੇ ਅੱਖੀਂ ਉਹਨਾਂ ਧੀਆਂ ਦੀ ਬੇਪੱਤੀ ਹੁੰਦੀ ਵੇਖੀ ਕਲਕੱਤੇ ਦੇ ਵਿੱਚ, ਆਪਣੇ ਤੇੜ ਦੀਆਂ ਚਾਦਰਾਂ ਲਾਹ ਕੇ ਉਹਨਾਂ ਦੇ ਨੰਗੇਜ ਢੱਕ ਕੇ ਉਹਨਾਂ ਨੂੰ ਗੁਰਦੁਆਰੇ ਲੈ ਕੇ ਗਿਆ ਇਹ ਯੋਧਾ। ਤੇ ਫਿਰ ਇਹ ਕੁਝ ਵੇਖ ਕੇ ਜੇ ਇਸ ਨੇ ਹਥਿਆਰ ਚੁੱਕ ਲਏ ਨੇ ਨਾ, ਤੇ ਇਹਨੇ ਕੋਈ ਲੁੱਟਮਾਰ ਨਹੀਂ ਕੀਤੀ, ਪੈਸੇ ਲੈ ਕੇ ਕਿਸੇ ਦਾ ਕਤਲ ਨਹੀਂ ਕੀਤਾ, ਬਲਕਿ ਉਸ ਪੁਲਿਸ ਅਫਸਰ ਨੇ ਜਿਸ ਨੇ ਇਸ ਅਜੈਬ ਸਿੰਘ ਦੇ ਨਾਂ ਦੇ ਉੱਤੇ ਇੱਕ ਨਿਰਦੋਸ਼ ਨੂੰ ਮਾਰਿਆ ਕਿਸੇ ਕੋਲੋਂ ਪੈਸੇ ਲੈ ਕੇ, ਵੀ ਉਹ ਲੱਗਦੀ ਹੋਏਗੀ ਉਹਦੀ ਕੋਈ ਦੁਸ਼ਮਣੀ ਹੋਏਗੀ ਤੇ ਉਹਨੇ ਕਿਹਾ ਉਹਦੇ ਨਾਂ ਦੇ ਉੱਤੇ ਇਹਨੂੰ ਮਾਰ ਦੇ। ਪੁਲਿਸ ਵਾਲਿਆਂ ਨੇ ਇਹ ਕੰਮ ਕੀਤਾ। ਇਸ ਯੋਧੇ ਦੇ ਘਰ ਦੇ ਹਾਲਾਤ ਤੁਹਾਨੂੰ ਮੈਂ ਵਿਖਾਉਣੇ ਆ ਕਿ ਇਹਦਾ ਘਰ ਦਾ ਹਾਲ ਵੇਖੋ। ਇਹ ਘਰ ਪਤਾ ਲੱਗਾ ਕਿ ਤੁਹਾਡਾ ਪੁਲਿਸ ਨੇ ਢਾਤਾ ਸੀ
ਹਾਂਜੀ, ਪਿਛਲਾ ਘਰ ਢਾਤਾ ਜਿਹੜਾ, ਹਾਂ ਪਿੱਛੇ ਜਿਹੜਾ ਪਿੱਛੇ ਸੀ।
ਤੁਹਾਡਾ ਕਰਕੇ ਹੀ। ਉਹ ਘਰ ਜਿੱਥੇ ਕਦੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਣ ਕੇ ਬੈਠੇ, ਕਦੀ ਭਾਈ ਸੁਰਿੰਦਰ ਸਿੰਘ ਸੋਢੀ ਆਣ ਕੇ ਬੈਠੇ, ਆ ਜਿਹੜੇ ਯੋਧੇ ਆਣ ਕੇ ਬੈਠੇ, ਉਹ ਘਰ ਢਾਤਾ।
ਹਾਂ ਹਾਂਜੀ, ਢਾਤਾ ਜੀ ਪੁਲਿਸ ਨੇ। ਹਾਂਜੀ,
ਕਈ ਵਾਰੀ ਤੇ ਸਮਝ ਨਹੀਂ ਲੱਗਦੀ ਕਿ ਇਸ ਯੋਧੇ ਦੀ ਤਾਰੀਫ ਦੇ ਵਿੱਚ ਮੈਂ ਕੀ ਗੱਲ ਕਰਾਂ। ਇਸ ਖਾੜਕੂ ਸੰਘਰਸ਼ ਦੀ ਇੱਕ ਵਿਲੱਖਣ ਮਿਸਾਲ ਹੈ ਇਹ ਯੋਧਾ। ਇਹਦੇ ਘਰ ਦੇ ਹਾਲਾਤ ਔਰ ਇਹਦਾ ਖਾੜਕੂ ਮੂਵਮੈਂਟ ਦੇ ਵਿੱਚ ਲੈਵਲ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਨਾ ਕਿ ਕਿਹੜੇ ਸਿੰਘਾਂ ਦੇ ਨਾਲ ਇਹ ਵਿਚਰਿਆ। ਇੰਨਾ ਵੱਡਾ ਵਿਸ਼ਵਾਸ ਪਾਤਰ ਸੀਗਾ ਇਹ, ਇਹਨਾਂ ਵੱਡੀਆਂ ਵੱਡੀਆਂ ਜਥੇਬੰਦੀਆਂ ਦੇ ਵਿੱਚ ਇੱਕ ਕੜੀ ਸੀ। ਇਸ ਬੰਦੇ ਦੇ ਉੱਤੇ ਖਾਲਿਸਤਾਨ ਕਮਾਂਡੋ ਫੋਰਸ ਵਾਲੇ ਯਕੀਨ ਕਰਦੇ ਸੀ, ਖਾਲਿਸਤਾਨ ਲਿਬਰੇਸ਼ਨ ਫੋਰਸ ਵਾਲੇ ਯਕੀਨ ਕਰਦੇ ਸੀ, ਔਰ ਬੱਬਰ ਖਾਲਸਾ ਇੰਟਰਨੈਸ਼ਨਲ ਉਹਨਾਂ ਦੇ ਮੁਖੀ ਸ਼ਹੀਦ ਭਾਈ ਸੁਖਦੇਵ ਸਿੰਘ ਜੀ ਬੱਬਰ, ਜਿਹੜੇ ਕਿ ਪਟਿਆਲੇ ਇੱਕ ਕੋਠੀ ਚੋਂ ਗ੍ਰਿਫਤਾਰ ਕੀਤੇ ਗਏ। ਉੱਥੇ ਜੇ ਕੋਈ ਉਂਗਲਾਂ ਤੇ ਗਿਣਨ ਵਾਲੇ ਇੱਕ ਦੋ ਤਿੰਨ ਬੰਦੇ ਜਾਂਦੇ ਸੀ ਤੇ ਉਹਨਾਂ ਦੇ ਵਿੱਚੋਂ ਇੱਕ Bhai Ajeb Singh ਸੀ। ਗ੍ਰਿਫਤਾਰ ਹੋਇਆ, ਤਸ਼ੱਦਦ ਸਹਿਆ, ਸਰੀਰ ਨਕਾਰਾ ਹੋ ਗਿਆ, ਪਰ ਨਾ ਤੇ ਕੋਈ ਰੋਟੀ ਖਾਣ ਵਾਲੇ ਦਾ ਪਤਾ ਦਿੱਤਾ ਤੇ ਹਥਿਆਰ ਤੇ ਕਹਿੰਦੇ ਵੀ ਪਹਿਲਾਂ ਹੀ ਸਾਰੇ ਜਥੇਬੰਦੀ ਦੇ ਹਵਾਲੇ ਕਰਤੇ ਸੀ, ਉਹ ਤੇ ਕੋਲ ਰਿਹਾ ਹੀ ਕੋਈ ਨਹੀਂ। ਕੋਈ ਕੁਛ ਵੀ ਕਵੇ, ਮੈਂ ਸਲੂਟ ਕਰਦਾ Bhai Ajeb Singh ਜੀ ਦੇ ਜਜ਼ਬੇ ਨੂੰ, ਇਹਨਾਂ ਦੇ ਸਿਦਕ ਨੂੰ, ਇਹਨਾਂ ਦੇ ਉਸ ਭਰੋਸੇ ਨੂੰ, ਜਿਹੜੇ ਅੱਜ ਵੀ ਕਹਿੰਦੇ ਨੇ ਕਿ ਸੰਤਾਂ ਦੀ ਉਹ ਗੱਲ ਯਾਦ ਆਉਂਦੀ ਆ ਕਿ ਬਸ ਆਪਣੇ ਰਸਤੇ ਤੇ ਤੁਰੇ ਜਾਓ, ਸੇਵਾ ਕਰੀ ਜਾਓ, ਸਤਿਗੁਰੂ ਕਿਰਪਾ ਕਰਨਗੇ, ਆਪਣੇ ਆਪ ਹੀ ਰਸਤਾ ਮਿਲੇਗਾ। ਪਰ ਕਮ ਸੇ ਕਮ ਉਹ ਪੁਲਿਸ ਅਫਸਰ ਇਹ ਗੱਲ ਕਿਤੇ ਨੋਟ ਕਰਨਗੇ ਇਸ ਬੰਦੇ ਦੇ ਘਰ ਦੇ ਹਾਲਾਤ ਵੇਖ ਕੇ ਕਿ ਇਸ ਬੰਦੇ ਨੂੰ ਤੁਸੀਂ ਦੋ ਹਜ਼ਾਰ ਇੱਕ 'ਚ ਵੀ ਫੜ ਕੇ ਇਹਦੇ ਤੇ ਇੰਨਾ ਤਸ਼ੱਦਦ ਕੀਤਾ ਕਿ ਮੈਂਟਲੀ ਡਿਸਟਰਬ ਹੋ ਗਿਆ, ਇਹਨੂੰ ਕੁਛ ਵੀ ਯਾਦ ਨਹੀਂ। ਕੁਛ ਕੁਛ ਘਟਨਾਵਾਂ ਪਰਿਵਾਰ ਦੱਸਦੇ ਨੇ ਵੀ ਕਿਵੇਂ ਇਹ ਗੱਲਾਂ ਹੋਈਆਂ, ਕਿੱਥੋਂ ਸ਼ੁਰੂਆਤ ਹੋਈ, ਕਿਵੇਂ, ਕੁਛ ਵੀ ਯਾਦ ਨਹੀਂ, ਇੰਨੀ ਯਾਦਾਸ਼ਤ ਕਮਜ਼ੋਰ ਹੋ ਚੁੱਕੀ ਆ। ਉਮਰ ਇਸ ਵਕਤ ਸੱਤਰ ਸਾਲ ਦੇ ਕਰੀਬ ਆ। ਠੀਕ ਹੈ ਭਾਈ ਸਾਹਿਬ ਜੀ, ਤੁਹਾਡੀ ਅੱਜ ਇਹ ਗੱਲ ਜਿਹੜੀ ਹੈ ਨਾ ਪੂਰੀ ਦੁਨੀਆ ਸੁਣ ਰਹੀ ਆ, ਪੂਰੀ ਦੁਨੀਆ।
ਹਾਂਜੀ। ਅੱਛਾ ਜੀ। ਚੰਗੀ।
ਜਿਹੜੇ ਤੁਹਾਡੇ ਕੋਈ ਸੰਗੀ ਸਾਥੀ ਕੋਈ ਵਿਦੇਸ਼ਾਂ 'ਚ ਬੈਠੇ ਹੋਣਗੇ, ਕੁਛ ਅਜੇ ਇੱਥੇ ਕਿਤੇ ਵਿਚਰਦੇ ਜਿਉਂਦੇ ਹੋਣਗੇ, ਤੇ ਉਹ ਜ਼ਰੂਰ ਕਿਤੇ ਤੁਹਾਡੇ ਨਾਲ ਸੰਪਰਕ ਕਰਨਗੇ।
ਹਾਂਜੀ। ਹਾਂਜੀ। ਚਲੋ ਚੰਗੀ ਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਕਹੋ।
ਹਾਂਜੀ, ਤੇ ਕਿਤੇ ਕੋਈ ਪੁਰਾਣੇ ਸਿੰਘ ਕਿਤੇ ਤੁਹਾਨੂੰ ਮਿਲ ਸਕਦੇ ਨੇ। ਹਾਂਜੀ, ਤੇ ਮੈਂ ਵੇਖ ਰਿਹਾ ਵੀ ਸਾਰੇ ਹੀ ਬੜੇ ਸਤਿਕਾਰਯੋਗ ਭਾਈ ਨਛੱਤਰ ਸਿੰਘ ਰੋਡੇ, ਭਾਈ ਜਰਨੈਲ ਸਿੰਘ ਸ਼ਤਰਾਣਾ, ਭਾਈ ਗੁਰਜੰਟ ਸਿੰਘ ਰਾਜਸਥਾਨੀ, ਭਾਈ ਜੁਗਰਾਜ ਸਿੰਘ ਤੂਫਾਨ, ਹਾਂਜੀ, ਭਾਈ ਸੁਖਦੇਵ ਸਿੰਘ ਬੱਬਰ, ਏਡੇ ਏਡੇ ਵੱਡੇ ਨਾਂ ਤੇ ਸਾਰੇ ਹੀ ਇਹ ਉਹ ਮੂਵਮੈਂਟ ਦੇ ਥੰਮ ਨੇ ਜਿਨ੍ਹਾਂ ਦਾ ਨਾਂ ਬੜੇ ਸਤਿਕਾਰ ਦੇ ਨਾਲ ਲਿਆ ਜਾਂਦਾ, ਜਿਨ੍ਹਾਂ ਤੇ ਕੋਈ ਇਲਜ਼ਾਮ ਨਹੀਂ ਵੀ ਇਹਨਾਂ ਨੇ ਕੋਈ ਨਿਰਦੋਸ਼ ਮਾਰਿਆ ਬੰਦਾ ਜਾਂ ਕੋਈ ਲੁੱਟ ਖੋਹ ਕੀਤੀ ਆ ਜਾਂ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਹਥਿਆਰਾਂ ਦੀ ਨੋਟ ਤੇ।
ਹਾਂਜੀ ਹਾਂਜੀ। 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 ਹਾਂਜੀ।
ਤੇ ਇੱਕ ਗੱਲ ਜਿਹੜੀ ਸਾਨੂੰ ਪਰਿਵਾਰ ਵੱਲੋਂ ਜਾਣਕਾਰੀ ਮਿਲੀ ਆ ਕਿ ਜਦੋਂ Bhai Ajeb Singh ਦੀ ਇਹ ਖਬਰ ਆ ਗਈ ਕਿ ਇਹ ਇਹਨਾਂ ਨੂੰ ਇੱਕ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ, ਤੇ ਪਿੰਡ ਦੇ ਲੋਕਾਂ ਨੇ ਇਕੱਤਰ ਹੋ ਕੇ ਇਹਨਾਂ ਦਾ ਪਿੰਡ 'ਚ ਅਖੰਡ ਪਾਠ ਰਖਾਤਾ।